ਉਹ ਰੁਪਿੰਦਰ ਦੇ ਮਾਂ ਪਿਓ ਨੇ ਇਹ ਗੱਲ ਆਖੀ ਕਿ ਅਸੀਂ ਆਪਣੀ ਕੁੜੀ ਦੀ 1% ਵੀ ਮਦਦ ਨਹੀਂ ਕਰਾਂਗੇ, ਸਾਡੇ ਵੱਲੋਂ ਉਹ ਮਰ ਚੁੱਕੀ ਹੈ ਤੇ ਅਸੀਂ ਦੁਨੀਆ ਤੋਂ ਜਾ ਚੁੱਕੇ ਉਸ ਬਦਕਿਸਮਤ ਮੁੰਡੇ ਦੇ ਪਰਿਵਾਰ ਦੇ ਨਾਲ ਹੈ।
ਜੀ।
ਜਿਵੇਂ ਕਹਿੰਦੇ ਹੋ ਨਾ, ਹਾਥੀ ਦੇ ਦੰਦ ਖਾਣ ਦੇ ਹੋਰ, ਦਿਖਾਉਣ ਦੇ ਹੋਰ। ਇਸੇ ਤਰ੍ਹਾਂ ਜਿਹੜੀ ਦੁਨੀਆਦਾਰੀ ਹੈ ਨਾ ਜੀ, ਪਹਿਲਾਂ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਦਾਤੀ ਨੂੰ ਇੱਕ ਪਾਸੇ ਦੰਦੇ ਹੁੰਦੇ ਆ ਤੇ ਜਿਹੜੀ ਦੁਨੀਆ ਨੂੰ ਦੋਨੋਂ ਪਾਸੇ ਦੰਦੇ ਆ।
ਜੀ।
ਇੱਥੇ ਮੇਰੀ ਨਿੱਜੀ ਅੱਜ ਜਿਹੜੇ ਮੇਰੇ ਵਿਚਾਰ ਹੈ ਨਾ, ਮੈਂ ਕਹਿੰਦਾ ਕਿ ਦਾਤੀ ਨੂੰ ਇੱਕ ਪਾਸੇ ਦੰਦੇ ਆ, ਦੁਨੀਆ ਨੂੰ ਚਾਰ ਚੁਫੇਰੇ ਦੰਦੇ ਆ। ਕਿਸੇ ਪਾਸਿਓਂ ਹੱਥ ਲਾ ਕੇ ਦੇਖ ਲਓ, ਉਸੇ ਪਾਸੇ ਦੰਦੇ ਹੀ ਦੰਦੇ ਆ, ਚੁਭਣਾ ਹੀ ਆ ਤੁਹਾਨੂੰ। ਇਹ ਕਦੇ ਵੀ ਨਹੀਂ ਹੋ ਸਕਦਾ। ਮੇਰੇ ਖਿਆਲ ਦੇ ਵਿੱਚ ਕੋਈ ਹਜ਼ਾਰਾਂ ਦੇ ਵਿੱਚੋਂ ਇੱਕ ਮਾਪੇ ਬੇਸ਼ੱਕ ਹੋਣ, ਤੇ ਮੈਂ ਕਹਿੰਦਾ ਕਿ ਜੇ ਉਹ ਜਿਹੜੇ ਹਜ਼ਾਰਾਂ ਚੋਂ ਇੱਕ ਮਾਪਿਆਂ ਦੀ ਗੱਲ ਮੈਂ ਕਰਨ ਜਾ ਰਿਹਾ, ਉਹਨਾਂ ਹਜ਼ਾਰਾਂ ਚੋਂ ਇੱਕ ਜੇ ਕਿਤੇ ਰੁਪਿੰਦਰ ਕੌਰ ਦੇ ਮਾਪੇ ਵੀ ਬਣ ਕੇ ਦਿਖਾ ਦੇਣ, ਤਾਂ ਫਿਰ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਜਿਹੜਾ ਸਮਝਿਆ ਜਾਊਗਾ ਕਿ ਇਨਸਾਨੀਅਤ ਹੈਗੀ ਹੈ।
ਜੀ।
ਹਜ਼ਾਰਾਂ ਚੋਂ ਇੱਕ ਮਾਪੇ ਉਹ ਹੁੰਦੇ ਆ ਵੀ ਜਿਹੜੇ ਸੱਚੀ ਮੁੱਚੀ ਇਹ ਗੱਲ ਕਹਿੰਦੇ ਆ ਕਿ ਜੇ ਸਾਡੇ ਧੀ ਪੁੱਤ ਨੇ ਗਲਤ ਕੀਤਾ ਤਾਂ ਅਸੀਂ ਵਾਕਈ ਇਹਦੇ ਨਾਲ ਨਹੀਂ, ਇਹ ਮਰੇ, ਇਹ ਖਪੇ, ਇਹਨੂੰ ਕੁਝ ਹੋ ਜੇ, ਸਾਨੂੰ ਇਹਦੇ ਨਾਲ ਕੋਈ ਵਾਹ ਵਾਸਤਾ ਨਹੀਂਗਾ।
ਬਿਲਕੁਲ। ਜੀ।
ਪਰ ਜ਼ਿਆਦਾਤਰ ਮਾਪੇ ਉਹ ਹੁੰਦੇ ਆ, ਜਿਵੇਂ ਪਿਛਲੇ ਕਈ ਸਾਲ ਪਹਿਲਾਂ ਬਰਨਾਲਾ ਜ਼ਿਲ੍ਹੇ ਦੇ ਵਿੱਚ ਲਵਪ੍ਰੀਤ ਸਿੰਘ ਤੇ ਬੇਅੰਤ ਕੌਰ ਵਾਲਾ ਕਾਂਡ ਵਾਪਰਿਆ ਸੀ। ਬੇਅੰਤ ਕੌਰ ਨੇ ਜਿਹੜਾ ਸੀਗਾ, ਤੁਹਾਨੂੰ ਪਤਾ ਕੈਨੇਡਾ ਚਲੀ ਗਈ ਸੀ।
ਜੀ।
ਮਾਪਿਆਂ ਦਾ ਕੱਲਾ ਕੱਲਾ, ਮੈਂ ਕਹਿੰਦਾ ਕਿ ਸੂਰਜਮੁਖੀ ਦੇ ਫੁੱਲ ਵਰਗਾ, ਸੋਨੇ ਵਰਗਾ ਪੁੱਤ ਲਵਪ੍ਰੀਤ ਚਲਾ ਗਿਆ ਸੀ। ਤੇ ਉਹ ਐਸੀ ਘਟਨਾ ਸੀ ਆਈਲੈਟਸ ਵਾਲੇ ਕੇਸ ਦੇ ਵਿੱਚ, ਕੁੜੀਆਂ ਦੇ ਪਿੱਛੇ ਮੁੰਡਿਆਂ ਦੇ ਕੈਨੇਡਾ ਜਾਂ ਬਾਹਰ ਫੋਰਨ ਜਾਣ ਦੀ ਜਾਂ ਮੁੰਡਿਆਂ ਪਿੱਛੇ ਕੁੜੀਆਂ ਦੇ ਬਾਹਰ ਜਾਣ ਦੀ ਇੱਕ ਐਸੀ ਮਿਸਾਲ ਸੀ ਕਿ ਜਿਹੜੀ ਉਹ ਖਬਰ ਤੁਸੀਂ ਆਪਣੇ ਸਾਡੇ ਦੇਸ਼ ਦੀ ਗੱਲ ਛੱਡੋ, ਉਹ ਕੈਨੇਡਾ ਦੇ ਪ੍ਰਧਾਨ ਮੰਤਰੀ ਉਦੋਂ ਦੇ ਜਸਟਿਨ ਟਰੂਡੋ ਤੱਕ ਵੀ ਪਹੁੰਚ ਗਈ ਸੀ।
ਜੀ ਜੀ।
ਠੀਕ ਹੈ। ਉਹਦੇ ਵਿੱਚ ਕੀ ਨਿਕਲ ਕੇ ਆਇਆ ਸੀ? ਉਹਦੇ ਵਿੱਚ ਉਹੀ ਚੀਜ਼ ਸੀ ਕਿ ਮਾਂ ਪਿਓ ਜਿਹੜੇ ਸੀ ਬੇਅੰਤ ਕੌਰ ਦੇ, ਹਾਲਾਂਕਿ ਪੂਰਾ ਪੰਜਾਬ ਧਰਨੇ ਪ੍ਰਦਰਸ਼ਨ ਤੇ ਬੈਠ ਗਿਆ ਸੀ, ਪਰ ਉਹਦੇ ਜਿਹੜੇ ਬੇਅੰਤ ਕੌਰ ਦੇ ਮਾਂ ਪਿਓ ਸੀ, ਉਹ ਕਹਿ ਰਹੇ ਸੀ ਕਿ ਨਹੀਂ, ਮੁੰਡਾ ਗਲਤ ਸੀ, ਸਾਡੀ ਕੁੜੀ ਗਲਤ ਨਹੀਂ ਸੀ। ਇੱਥੇ ਜਿਹੜੀਆਂ ਚੀਜ਼ਾਂ ਸੀ ਨਾ ਰੁਪਿੰਦਰ ਕੌਰ ਵਾਲੇ ਕੇਸ ਦੇ ਵਿੱਚ, ਅਵਤਾਰ ਬਾਈ, ਇਹਦੇ ਵਿੱਚ ਇਹ ਚੀਜ਼ਾਂ ਨਿਕਲ ਕੇ ਆ ਗਈਆਂ ਕੁਦਰਤੀ ਕਿ ਪਤਾ ਲੱਗਿਆ ਕਿ ਬਹੁਤ ਬੇਰਹਿਮੀ ਨਾਲ ਉਹਦਾ ਕਤਲ ਕੀਤਾ ਗਿਆ।
ਜੀ।
ਇੱਥੇ ਜੇ ਸੱਚੀ ਮੁੱਚੀ ਮੈਂ ਕਹਿਣਾ ਕਿ ਮਾਂ ਪਿਓ ਜਿਹੜੇ ਆ ਉਹ ਆਪਣੇ ਸਕੇ ਪਿਓ ਦੇ ਹੋ ਕੇ ਗੱਲ ਕਰ ਰਹੇ ਹੋਏ, ਤਾਂ ਉਹਨਾਂ ਨੂੰ ਨਹੀਂ ਖੜਨਾ ਚਾਹੀਦਾ ਉਹ ਕੁੜੀ ਦੇ ਨਾਲ, ਉਹਨੂੰ ਉਹਦੇ ਹਾਲਾਤਾਂ ਤੇ ਛੱਡ ਦੇਣਾ ਚਾਹੀਦਾ। ਵੈਸੇ ਇਹੀ ਹੁੰਦਾ ਸਾਡੇ ਕਾਨੂੰਨ ਦੇ ਵਿੱਚ ਬਹੁਤ ਸਾਰੀਆਂ, ਮੈਂ ਜਿਵੇਂ ਸ਼ੁਰੂ ਚ ਕਿਹਾ ਕਿ ਮੇਰੀ ਆਪਣੀ ਪਰਸਨਲ ਵਾਲ ਤੇ ਜੋ ਲਿਖਿਆ ਹੈ ਕਿ ਰਾਜਨੀਤਿਕ ਭ੍ਰਿਸ਼ਟਾਚਾਰ, ਇਹ ਸਭ ਤੋਂ ਵੱਡੀ ਇਨਵੋਲਵੇਸ਼ਨ ਜਿਹੜੀ ਆ ਨਾ, ਇਹ ਸਾਡੀ ਰਾਜਨੀਤੀ ਦੀ ਹੁੰਦੀ, ਸਿਆਸਤ ਦੀ। ਮੈਂ ਕਿਸੇ ਮੌਜੂਦਾ ਧਿਰ ਦੀ ਗੱਲ ਨਹੀਂ ਕਰ ਰਿਹਾ। ਮੈਂ 1947 ਤੋਂ ਲੈ ਕੇ, ਜਿਹਨੂੰ ਲੋਕ ਆਜ਼ਾਦੀ ਕਹਿੰਦੇ, ਮੈਂ ਡੰਮੀ ਆਜ਼ਾਦੀ ਕਹਿੰਦਾ ਉਹਨਾਂ ਨੂੰ।
ਜੀ।
ਮੈਂ ਤੁਹਾਨੂੰ ਕਹਿੰਦਾ ਅਸਲੀ ਗੁਲਾਮੀ ਉਦੋਂ ਸ਼ੁਰੂ ਹੋਈ ਆਪਣੀ, ਤੇ ਵੀ ਉਦੋਂ ਤੋਂ ਲੈ ਕੇ ਅੱਜ ਤੱਕ ਰਾਜਨੀਤਿਕ ਭ੍ਰਿਸ਼ਟਾਚਾਰ ਤੇ ਰਾਜਨੀਤਿਕ ਜਿਹੜੀ ਮੈਂ ਕਹਿੰਦਾ ਕਿ ਕੱਟੜਤਾ,
ਜੀ। ਜੀ।
ਡਿਕਟੇਟਰਸ਼ਿਪ, ਉਹ ਚੀਜ਼ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਤੇ ਉਹਦਾ ਕਰਕੇ ਇਹ ਹੁੰਦਾ ਕਿ ਇਹ ਨਹੀਂ ਦੇਖਿਆ ਜਾਂਦਾ ਕਿ ਸਾਹਮਣੇ ਵਾਲੇ ਦਾ ਨੁਕਸਾਨ ਕਿੰਨਾ ਹੋ ਗਿਆ ਤੇ ਜਿਹੜਾ ਬੰਦਾ ਅੱਜ ਅਰੈਸਟ ਹੋ ਗਿਆ, ਫੜਿਆ ਗਿਆ, ਅੰਦਰ ਬੈਠਾ, ਉਹਨੇ ਕਿੰਨਾ ਵੱਡਾ ਨੁਕਸਾਨ ਕਰਤਾ, ਜਿਹੜਾ ਦੁਨੀਆ ਦੀ ਕੀ ਇੱਕ ਦੁਨੀਆ ਛੱਡੋ, ਇਹੋ ਜਿਹੀਆਂ 7 ਦੁਨੀਆ ਜਿਹੜੀਆਂ ਇਕੱਠੀਆਂ ਕਰਕੇ ਉਹਦੀ ਦੌਲਤ ਇਕੱਠੀ ਕਰਕੇ ਲਾ ਦਿਓ ਤੇ ਫਿਰ ਵੀ ਉਹ ਨੁਕਸਾਨ ਦੀ ਪੂਰਤੀ ਨਹੀਂ ਹੋ ਸਕਦੀ, ਉਹ ਚੀਜ਼ ਵਾਪਸ ਨਹੀਂ ਆ ਸਕਦੀ। ਹੁਣ ਇੱਥੇ ਚੀਜ਼ਾਂ ਹੁੰਦੀਆਂ ਹੈ ਕਿ ਉਹ ਕੁੜੀ ਦੇ ਮਾਪਿਓ ਵੀ ਪਾਵਰਫੁੱਲ ਹੈ ਤੇ ਮਾਪਿਓ ਇੱਕ ਇਹੋ ਜਿਹੀ ਚੀਜ਼ ਬਣਾਏ ਅਵਤਾਰ ਬਾਈ ਕਿ ਕਦੇ ਵੀ ਬੱਚਾ ਕੁਝ ਵੀ ਕਰਦੇ, ਜ਼ੁਬਾਨ ਦੇ ਵਿੱਚੋਂ ਬੇਸ਼ੱਕ ਕਹਿਣਾ ਪੈ ਜੇ ਕਿ ਅਸੀਂ ਇਹਨੂੰ ਬੇਦਖਲ ਕਰਤਾ, ਅਸੀਂ ਇਹਨੂੰ ਛੱਡਤਾ, ਅਸੀਂ ਇਹਨੂੰ ਕੱਢਤਾ, ਸਾਡੇ ਵਾਸਤੇ ਇਹ ਮਰ ਗਿਆ, ਪਰ ਉਹ ਮਾਂ ਪਿਓ ਹੀ ਜਾਣਦਾ ਹੁੰਦਾ ਜਿਹਦੀ ਖੂਨ ਦਾ ਕਤਰਾ ਹੁੰਦਾ ਨਾ, ਧੀ ਹੋਵੇ ਚਾਹੇ ਪੁੱਤ ਹੋਵੇ, ਜਿਹਨੇ ਕੁਝ ਬਹੁਤ ਗਲਤ ਕਰਤਾ, ਜਿਵੇਂ ਰੁਪਿੰਦਰ ਕੌਰ ਨੇ ਕੀਤਾ ਕਿ ਜਿਹਨੂੰ ਮਤਲਬ ਸ਼ਬਦ ਹੀ ਨਹੀਂ ਹੈਗੇ ਗਲਤ ਕਹਿਣ ਵਾਸਤੇ, ਆਪਾਂ ਗਲਤ ਕਹਿ ਤਾ, ਸ਼ਬਦ ਹੀ ਨਹੀਂ ਹੈਗੇ ਇਹਦੇ ਵਾਸਤੇ ਤਾਂ ਬਹੁਤ ਹੋਰ ਸ਼ਬਦ ਹੋਣੇ ਚਾਹੀਦੇ। ਅੰਦਰੋਂ ਜਿਹੜਾ ਖੂਨ ਆ ਨਾ, ਉਹ ਕਿਤੋਂ ਨਾ ਕਿਤੋਂ ਇਸ ਗੱਲ ਵਾਸਤੇ ਲੁੱਝਦਾ ਹੋਊਗਾ, ਕਿਤੋਂ ਨਾ ਕਿਤੋਂ ਜਿਹੜਾ ਉਹ ਉਬਾਲਾ ਖਾਂਦਾ ਹੋਊਗਾ ਇਸ ਗੱਲ ਤੋਂ ਕਿ ਯਾਰ ਸਾਡੀ ਧੀ ਜਿਹੜੀ ਜੇਲ੍ਹ ਚਲੀ ਗਈ, ਇਹ ਚੀਜ਼ ਹੋਊਗੀ। ਉਹਦੇ ਵਿੱਚ ਜਿਹੜਾ ਹੁਣ ਜੇ ਤੁਸੀਂ ਵਕੀਲ ਦੀ ਗੱਲ ਕੀਤੀ, ਫਿਰ ਇਹੀ ਗੱਲ ਹੈ ਵੀ ਜੇ ਇਕੱਲੀ ਰੁਪਿੰਦਰ ਕੌਰ ਇਕੱਲੀ ਰਹਿ ਗਈ ਤੇ ਇਕੱਲੇ ਦਾ ਤਾਂ ਕੋਈ ਵੀ ਨਹੀਂ ਹੁੰਦਾ। ਆਪਾਂ ਜਿੱਥੇ ਬੈਠੇ ਨਾਲ ਖੂਹ ਹੈ 20-30 ਫੁੱਟ ਡੂੰਘਾ, ਤੁਸੀਂ ਡਿੱਗ ਪਓ ਇਹਦੇ ਵਿੱਚ, ਜੇ ਕੋਈ ਪਾਸੇ ਖੜਾ ਹੀ ਨਹੀਂ ਤੁਹਾਨੂੰ ਕੱਢੂ ਕੌਣ? ਠੀਕ ਹੈ, ਜੇ ਕੋਈ ਵਕੀਲ ਕੀਤਾ ਗਿਆ ਨਾ ਰੁਪਿੰਦਰ ਕੌਰ ਵਾਸਤੇ ਤਾਂ ਆਖਰ ਕਿਸੇ ਨੇ ਕੀਤਾ ਨਾ, ਤੇ ਫਿਰ ਤੁਸੀਂ ਇਹ ਦੱਸੋ ਕਿ ਮਾਂ ਪਿਓ ਤੋਂ ਬਾਅਦ ਕੀ ਹੋਰ ਕੌਣ ਕਰ ਸਕਦਾ? ਸਿੱਧੇ ਨਹੀਂ ਟੇਢੇ ਢੰਗ ਨਾਲ ਕੀਤਾ ਜਾ ਸਕਦਾ, ਪਰ ਇਹ ਨਹੀਂ ਹੋ ਸਕਦਾ ਕਿ ਰੁਪਿੰਦਰ ਕੌਰ ਨੂੰ ਮਾਂ ਪਿਓ ਵੱਲੋਂ ਜਾਂ ਸਕੇ ਸੰਬੰਧੀਆਂ ਵੱਲੋਂ ਬਚਾਉਣ ਦੀਆਂ ਕੋਸ਼ਿਸ਼ਾਂ ਨਾ ਕੀਤੀਆਂ ਜਾ ਰਹੀਆਂ ਹੋਣ, ਕਿਉਂਕਿ ਇੱਥੇ ਆ ਕੇ ਗੱਲ ਇੱਕ ਹੋਰ ਹੋ ਜਾਂਦੀ, ਜਿਹੜਾ ਸੱਜਾ ਖੱਬਾ ਹੁੰਦਾ ਨਾ, ਹੋ ਸਕਦਾ ਮਾਂ ਪਿਓ ਦਾ ਡਿਸੀਜਨ, ਮੈਂ ਨਹੀਂ ਕਹਿ ਰਿਹਾ ਕਿ ਮਾਂ ਪਿਓ ਗਲਤ ਹੈ, ਹੋ ਸਕਦਾ ਮਾਂ ਪਿਓ ਸਹੀ ਹੋਣ, ਮੈਂ ਪਹਿਲਾਂ ਸ਼ੁਰੂ 'ਚ ਹੀ ਕਹਿ ਤਾ ਕਿ ਹੋ ਸਕਦਾ ਉਹਨਾਂ ਹਜ਼ਾਰਾਂ ਮਾਪਿਆਂ ਦੇ ਵਿੱਚੋਂ ਜਿਹੜੇ ਇੱਕ ਹੁੰਦੇ ਆ ਜਿਹੜੇ ਕਹਿੰਦੇ ਕਿ ਹਾਂ ਜੇ ਗਲਤ ਕੀਤਾ ਤਾਂ ਅਸੀਂ ਇਹਨੂੰ ਛੱਡਤਾ, ਤਿਆਗਤਾ, ਹੋ ਸਕਦਾ ਉਹਨਾਂ ਹਜ਼ਾਰਾਂ 'ਚੋਂ ਇੱਕ ਹੋਣ ਰੁਪਿੰਦਰ ਕੌਰ ਦੇ ਮਾਂ ਪਿਓ। ਪਰ ਉਦੋਂ ਬਾਅਦ ਨਾ ਗੱਲਾਂ ਜਿਹੜੀਆਂ ਡੇ ਬਾਈ ਡੇ ਜਿਹੜੀ ਗੱਲ ਆ ਉਹ ਢਿੱਲੀ ਮੱਧਮ ਪੈਂਦੀ ਜਾਂਦੀ ਹੈ ਤੇ ਸੱਜਾ ਖੱਬਾ ਜਿਹੜਾ ਹੁੰਦਾ ਤੁਹਾਡਾ ਆਲਾ ਦੁਆਲਾ, ਤੁਹਾਡੇ ਸਲਾਹਕਾਰ, ਤੁਹਾਡੇ ਰਿਸ਼ਤੇਦਾਰ, ਸੱਜਣ ਮਿੱਤਰ, ਸ਼ਰੀਕਾ ਕਬੀਲਾ, ਗਲੀ ਗੁਆਂਢ, ਉਹ ਇਹ ਗੱਲਾਂ ਕਹਿਣੀਆਂ ਸ਼ੁਰੂ ਕਰ ਦਿੰਦੇ ਆ ਵੀ ਜੇ ਹੁਣ ਆਪਾਂ ਉਹਦੀ ਮਦਦ ਨਾ ਕੀਤੀ ਫਿਰ ਕਿਹੜਾ ਮੁੰਡੇ ਨੇ ਮੋੜ ਆਉਣਾ। ਠੀਕ ਹੈ, ਪਰ ਅਸਲ 'ਚ ਇਹ ਗੱਲ ਮੈਂ ਕਹਿੰਦਾ ਕਿ ਇੱਕ ਇੰਨੀ ਵੱਡੀ ਬੱਜਰ ਗਲਤੀ ਹੈ ਜੇ ਕੋਈ ਬੰਦਾ ਇਹ ਸਲਾਹ ਮਾਂ ਪਿਓ ਨੂੰ ਦੇਊਗਾ। ਹੁਣ ਜਿਨ੍ਹਾਂ ਦਾ ਪੁੱਤ ਚਲਿਆ ਗਿਆ, ਜਿਨ੍ਹਾਂ ਦਾ ਜਹਾਨ ਹੀ ਉੱਜੜ ਗਿਆ, ਠੀਕ ਹੈ, ਉਹ ਮਾਂ ਪਿਓ ਨੂੰ ਤਾਂ ਸਾਰੀ ਉਮਰ ਜਿਹੜਾ ਉਹ ਜਿਉਂਦੀਆਂ ਲਾਸ਼ਾਂ ਬਣ ਕੇ ਤੁਰੇ ਫਿਰਨਾ ਉਹਨਾਂ ਨੇ, ਉਹਨਾਂ ਦੀਆਂ ਪ੍ਰਾਪਰਟੀਆਂ, ਉਹਨਾਂ ਦੇ ਕਾਰੋਬਾਰ, ਉਹਨਾਂ ਦੇ ਮਹਿਲ ਮਾੜੀਆਂ ਕਿਸ ਕੰਮ ਦੇ ਰਹਿ ਗਏ। ਕਿੰਨੀ ਵੱਡੀ ਗੱਲਬਾਤ ਤੇ ਵਾਰੀ-ਵਾਰੀ ਆ ਗਈ, ਹਜ਼ਾਰਾਂ ਵਾਰੀ ਆ ਗਈ ਮੀਡੀਆ ਤੇ ਕਿ ਮੁੰਡਾ ਖੁਦ ਜਿਹੜਾ ਉਹ ਮੋਟਰਸਾਈਕਲ ਤੇ ਜੌਬ ਕਰਨ ਜਾਂਦਾ ਸੀ, ਪ੍ਰਾਈਵੇਟ ਕੋਈ 10-20 ਹਜ਼ਾਰ ਦੀ ਜੌਬ ਜੋ ਵੀ ਸੀ, ਚਲੋ ਟਾਈਮ ਪਾਸ ਵਾਸਤੇ ਹੁੰਦੀ ਹੈ, ਪਰ ਵੈਸੇ 25 ਕਿੱਲੇ ਵਾਲਿਆਂ ਨੂੰ 10-20 ਹਜ਼ਾਰ ਦੀ ਨੌਕਰੀ ਕਰਨ ਦੀ ਲੋੜ ਨਹੀਂ ਹੁੰਦੀ। ਉਹ ਖੁਦ ਮੋਟਰਸਾਈਕਲ ਤੇ ਜਾਂਦਾ ਸੀ, ਕੁੜੀ ਨੂੰ ਸਕਾਰਪੀਓ ਲੈ ਕੇ ਦਿੱਤੀ ਸੀ, ਫਿਰ ਉਹ ਤੇ ਸ਼ੱਕ ਨਹੀਂ ਕਰਦਾ ਸੀ, ਡਾਊਟ ਨਹੀਂ ਕਰਦਾ ਸੀ, ਜਾਂ ਤਾਂ ਕਰਦਾ ਨਹੀਂ ਸੀ ਜਾਂ ਸਿਆਣਾ ਇੰਨਾ ਸੀਗਾ, ਨਰਮ ਇੰਨਾ ਸੀ ਕਿ ਕਈ ਵਾਰੀ ਕਹਿੰਦੇ ਬੰਦਾ ਇੱਕ ਬੰਦਾ ਹੁੰਦਾ ਕਿ ਤੁਹਾਡੀ ਚਾਹ ਦੇ ਵਿੱਚ, ਦੁੱਧ ਦੇ ਵਿੱਚ, ਤੁਹਾਡੇ ਖਾਣੇ ਦੇ ਵਿੱਚ ਮੱਖੀ ਟੱਚ ਵੀ ਕਰਕੇ ਨਿਕਲ ਗਈ ਨਾ, ਤਾਂ ਬੰਦਾ ਖਾਣਾ ਸੁੱਟ ਦਿੰਦਾ, ਚਾਹ ਸੁੱਟ ਦਿੰਦਾ ਵੀ ਯਾਰ ਮੱਖੀ ਇੱਕ ਵਾਰੀ ਟੱਚ ਹੋ ਕੇ ਨਿਕਲ ਗਈ। ਇੱਕ ਉਹ ਬੰਦੇ ਹੁੰਦੇ ਜਿਹੜੇ ਖਾ ਜਾਂਦੇ ਆ, ਹੈ ਨਾ? ਇਸ ਕਰਕੇ ਮੈਂ ਕਹਿੰਦਾ ਕਿ ਇਹ ਜਿਹੜੀ ਚੀਜ਼ ਹੈ ਨਾ ਵੀ ਇੱਥੇ ਇਹ ਮੱਖੀ ਖਾਣ ਵਾਲੀ ਗੱਲ ਨਹੀਂ, ਇਹਨੂੰ ਵੇਖ ਕੇ ਖਾਧਾ ਨਹੀਂ ਜਾਣਾ ਚਾਹੀਦਾ, ਇਹਨੂੰ ਵੇਖ ਕੇ ਨਿਗਲਿਆ ਨਹੀਂ ਜਾਣਾ ਚਾਹੀਦਾ। ਇਹਨੂੰ ਤਾਂ ਵਾਕਈ ਡੋਲ੍ਹ ਦੇਣ ਵਾਲੀ ਗੱਲ ਹੈ ਕਿ ਜਿਹੜੇ ਹਾਲਾਤਾਂ ਦੇ ਵਿੱਚ ਰੁਪਿੰਦਰ ਕੌਰ ਬੈਠੀ ਹੈ, ਉਹਨਾਂ ਹਾਲਾਤਾਂ ਦੇ ਵਿੱਚ ਉਹਨੂੰ ਛੱਡ ਦੇਣਾ ਚਾਹੀਦਾ। ਤੇ ਇੱਥੇ ਜਿਹੜੇ ਰਾਜਨੀਤਿਕ ਭ੍ਰਿਸ਼ਟਾਚਾਰ ਦੀ ਗੱਲ ਮੈਂ ਕੀਤੀ ਹੈ ਤੇ ਜਾਂ ਰਾਜਨੀਤਿਕ ਡਿਕਟੇਟਰਸ਼ਿਪ ਦੀ ਗੱਲ ਮੈਂ ਕੀਤੀ ਹੈ, ਉਹ ਚਾਹੇ ਮੌਜੂਦਾ ਹੋਣ ਤੇ ਚਾਹੇ ਸਾਬਕਾ ਹੋਣ XYZ, ਕਿਉਂਕਿ ਪਾਵਰਫੁੱਲ ਕਈ ਵਾਰੀ ਸਾਬਕਾ ਵੀ ਬੈਠੇ ਹੁੰਦੇ ਆ ਜਿਹੜੇ ਸੱਤਾ 'ਚ ਨਹੀਂ ਹੁੰਦੇ, ਪਰ ਕਈ ਵਾਰੀ ਕਈ ਥਾਵਾਂ ਤੇ ਜਿਹੜੀ ਸੱਤਾ ਤੋਂ ਵੱਧ ਉਹਨਾਂ ਦੀ ਪਾਵਰ ਕੰਮ ਕਰ ਜਾਂਦੀ ਹੈ, ਕਿਉਂਕਿ ਜਾਣ ਪਛਾਣ ਵਾਲੇ ਜਿਹੜੇ ਹੈ ਉਹ ਅਫਸਰਸ਼ਾਹੀ ਲੌਬੀ ਉਹ ਬੈਠੀ ਹੁੰਦੀ ਹੈ। ਤੇ ਅਫਸਰਸ਼ਾਹੀ ਲੌਬੀ ਨੇ ਉਹੀ ਕਰਨਾ ਹੁੰਦਾ ਕਿ ਅੱਜ ਇਹ ਸਰਕਾਰ ਹੈ, ਕੱਲ੍ਹ ਨੂੰ XYZ ਕੋਈ ਵੀ ਆ ਸਕਦੀ ਹੈ। ਤੇ ਅਫਸਰਸ਼ਾਹੀ ਨੇ ਇਹੀ ਹੈ ਕਿ ਆਪਾਂ ਇਹ ਚੀਜ਼ਾਂ ਦੇ ਵਿੱਚ ਵਿਚਰਦੇ ਹਾਂ, ਤੇ ਅਫਸਰਸ਼ਾਹੀ ਜਦੋਂ ਕਿਤੇ ਕੋਈ ਪ੍ਰੋਬਲਮ ਕ੍ਰੀਏਟ ਜ਼ਿਆਦਾ ਹੋ ਜਾਂਦੀ ਹੈ, ਉਦੋਂ ਫਿਰ ਇਹੀ ਕਹਿੰਦੀ ਹੈ ਆਫ ਕੈਮਰਾ ਕਿ ਕੀ ਕਰੀਏ, ਸਾਡੀ ਮਜਬੂਰੀ ਹੈ। ਉਹ ਅਫਸਰਸ਼ਾਹੀ ਦੀ ਮਜਬੂਰੀ ਬਣਾਈ ਜਾ ਸਕਦੀ ਹੈ। ਜਿਵੇਂ ਤੁਸੀਂ ਕੋਈ ਸਵਾਲ ਲੈਣਾ ਚਾਹੁੰਦੇ ਸੀ।
ਜਸਵਿੰਦਰ ਜੀ, ਮੈਂ ਇਹ ਕਹਿਣਾ ਚਾਹੁੰਦਾ ਸੀ ਵੀ ਜਦੋਂ ਆਪਾਂ ਲੜਕੀ ਵਿਆਹੁੰਦੇ ਆ ਤੇ ਆਪਾਂ ਕਹਿੰਦੇ ਹਾਂ ਧੀ ਦੇ ਕੇ ਪੁੱਤ ਲੈਂਦੇ ਆ ਤੇ ਪੁੱਤ ਦੇ ਕੇ ਆਪਾਂ ਧੀ ਲੈਂਦੇ ਆ, ਹਨਾ? ਉਹ ਕਹਿੰਦਾ ਵੀ ਜੇ ਗੁਰਵਿੰਦਰ ਨਾ ਹੁੰਦਾ ਤੇ ਸ਼ਾਇਦ ਕੁੜੀ ਦਾ ਫਾਦਰ ਕਹਿੰਦਾ ਵੀ ਮੈਂ ਵੀ ਨਾ ਹੁੰਦਾ, ਵੀ ਮੈਂ ਇੰਨਾ ਢਿੱਲਾ ਸੀ, ਮੈਨੂੰ ਗੁਰਵਿੰਦਰ ਨੇ ਬਚਾਇਆ। ਵੇਖੋ, ਉਹਨੇ ਆਪ ਦਾ ਰੋਲ, ਜਿਹੜਾ ਪੁੱਤ ਦਾ ਰੋਲ, ਉਹਨੇ ਪੂਰਾ ਨਿਭਾਇਆ। ਉਹਦੇ ਜਿਹੜੇ ਬਾਪ ਦੀ ਇੰਟਰਵਿਊ ਆ ਰਹੀ ਹੈ, ਉਹ ਕਹਿੰਦਾ ਗੁਰਵਿੰਦਰ ਜੇ ਨਾ ਹੁੰਦਾ ਤਾਂ ਸ਼ਾਇਦ ਇਸ ਦੁਨੀਆ ਤੇ ਮੈਂ ਵੀ ਨਹੀਂ ਅੱਜ ਹੋਣਾ ਸੀ, ਕਿ ਇੰਨਾ ਮੁੰਡਾ ਨਾਈਸ ਤੇ ਨਰਮ ਸੀ, ਉਹ ਉਹਦੇ ਮਾਪਿਆਂ ਦੀ ਵੀ ਸੇਵਾ ਕਰ ਰਿਹਾ ਸੀ। ਲੋਕਾਂ ਦੇ ਵਿਊ ਬਹੁਤ ਨਿਕਲ ਕੇ ਤਰ੍ਹਾਂ ਦੇ ਆ ਰਹੇ ਆ, ਜਿਵੇਂ ਹੁਣ ਲੋਕ ਇਹ ਵੀ ਕਹਿ ਰਹੇ ਆ ਕਿ ਉਹਨੂੰ ਜੇਲ੍ਹ ਦੇ ਵਿੱਚ ਵੀ VIP ਸਹੂਲਤਾਂ ਮਿਲ ਰਹੀਆਂ। ਲੋਕਾਂ ਦੇ ਤਾਂ ਆਪਾਂ ਇਹ ਵਿਊ ਦੀ ਗੱਲ ਕਰਦੇ ਹਾਂ, ਲੋਕਾਂ ਦੇ ਕੀ ਵਿਚਾਰ ਅੱਜ ਕੱਲ੍ਹ।
ਜਿਹੜੀ ਤੁਸੀਂ ਰੁਪਿੰਦਰ ਦੇ ਫਾਦਰ ਸਾਹਿਬ ਦੀ ਗੱਲ ਕੀਤੀ, ਗੁਰਵਿੰਦਰ ਦੇ ਸਹੁਰਾ ਸਾਹਿਬ ਦੀ, ਇਹਦੇ ਵਿੱਚ ਤਾਂ ਇਹ ਚੀਜ਼ਾਂ ਤਾਂ ਅਵਤਾਰ ਬਾਈ ਉਦੋਂ ਨਿਕਲ ਕੇ ਸਾਹਮਣੇ ਆਉਣਗੀਆਂ ਜਦੋਂ ਪਰਮਾਨੈਂਟਲੀ ਇਹ ਕੇਸ ਜਿਹੜਾ ਟਰੈਕ ਤੇ ਚੜ੍ਹ ਜਾਊਗਾ, ਜਦੋਂ ਮਾਣਯੋਗ ਅਦਾਲਤਾਂ ਦੇ ਵਿੱਚ ਚਲਾ ਜਾਊਗਾ ਨਾ, ਜਦੋਂ ਪ੍ਰੋਪਰ ਇਹਦੀ ਇੱਕ ਪ੍ਰੋਸੀਡਿੰਗ ਸ਼ੁਰੂ ਹੋ ਜਾਊਗੀ, ਉਦੋਂ ਪਤਾ ਲੱਗੂ ਇਹਦੇ ਬਾਰੇ ਕਿ ਉਹਦੇ ਬੈਕ ਤੇ ਕੌਣ ਆ ਕੇ ਖੜਦਾ, ਕੌਣ ਆ ਕੇ ਨਹੀਂ ਖੜਦਾ। ਬਹੁਤ ਸਾਰੀਆਂ ਗੱਲਾਂ ਇਹ ਹੁੰਦੀਆਂ ਕਿ ਵਕੀਲ ਨੂੰ ਆਖਿਆ ਜਾਂਦਾ ਵੀ ਜੇ ਇਹ ਕੇਸ ਲੜਨ ਦੀ ਤੇਰੀ ਫੀਸ ਲੱਖ ਰੁਪਈਆ ਹੈ ਤਾਂ ਤੂੰ ਸਾਡੇ ਕੋਲੋਂ 1.5 ਲੱਖ ਲੈ ਲਾ, ਪਰ ਅਸੀਂ ਕੈਮਰੇ ਤੇ ਨਹੀਂ ਆਵਾਂਗੇ, ਅਸੀਂ ਦੁਨੀਆ ਦੇ ਵਿੱਚ ਸਾਹਮਣੇ ਨਹੀਂ ਆਵਾਂਗੇ, ਪਰ ਬੈਕ ਤੋਂ ਜਿਹੜਾ ਹੈਗਾ ਉਹ ਬੈਕ ਐਂਡ ਤੋਂ ਅਸੀਂ ਹਰੇਕ ਤਰ੍ਹਾਂ ਦੀ ਮਦਦ ਅਸੀਂ ਕਰਾਂਗੇ, ਠੀਕ ਹੈ। ਕਿਉਂਕਿ ਜਿਹੜੀਆਂ ਗੱਲਾਂ ਪਹਿਲਾਂ ਤੁਹਾਨੂੰ ਮੈਂ ਆਖੀਆਂ ਕਿ ਆਂਢ ਗੁਆਂਢ ਸੱਜਾ ਖੱਬਾ ਸ਼ਰੀਕਾ ਕਬੀਲਾ ਕਹਿਣ ਲੱਗ ਪੈਂਦਾ ਕਿ ਚਲੋ ਇਨਸਾਨ ਗਲਤੀਆਂ ਦਾ ਪੁਤਲਾ ਜੀ, ਗਲਤੀ ਹੋ ਗਈ ਤੇ ਹੁਣ ਕਰੋ ਹਨਾ, ਉਹਦਾ ਅੰਦਰ ਵੀ ਬੈਠੀ ਦਾ ਕੀ ਕਰਨਾ ਹੈਗਾ ਆਪਾਂ। ਜੇ ਤਾਂ ਗੁਰਵਿੰਦਰ ਦੀ ਉਸ ਗੱਲ ਨੂੰ ਵਾਕਿਆ ਸੀਰੀਅਸ ਲਿਆ ਜਾਂਦਾ ਤਾਂ ਫਿਰ ਤਾਂ ਇਹ ਚੀਜ਼ਾਂ ਜਦੋਂ ਪੂਰਾ ਕੇਸ ਟਰੈਕ ਤੇ ਚੜ੍ਹ ਜੂ ਉਦੋਂ ਪਤਾ ਲੱਗਣਾ ਕਿ ਉਦੋਂ ਮਾਂ ਪਿਓ ਵਾਕਿਆ ਗੁਰਵਿੰਦਰ ਦੇ ਨਾਲ ਹੀ ਖੜੇ ਰਹਿੰਦੇ ਆ ਕਿ ਰੁਪਿੰਦਰ ਕੌਰ ਦੇ ਨਾਲ ਆ ਕੇ ਖੜ ਜਾਂਦੇ ਆ। ਦੂਜੀ ਗੱਲ ਤੁਸੀਂ ਕੀਤੀ ਕਿ ਉਹਨੂੰ ਜੇਲ੍ਹ ਦੇ ਵਿੱਚ VIP treatment ਦਿੱਤਾ ਜਾ ਰਿਹਾ। ਸਾਡੀਆਂ ਜੇਲ੍ਹਾਂ ਮੈਂ ਕਹਿੰਦਾ ਕਿ ਪੈਸੇ ਵਾਲੇ ਲੋਕਾਂ ਵਾਸਤੇ ਅਵਤਾਰ ਬਾਈ, ਇੱਕ ਪਿਕਨਿਕ ਹੈ, ਇਹ 'ਚ ਕੋਈ ਦੋ ਰਾਏ ਨਹੀਂ।
ਜੀ।
ਜਦੋਂ ਤੁਸੀਂ ਕਿਸੇ ਲੀਡਰ ਨੂੰ ਆਖੋਗੇ, ਜਦੋਂ ਤੁਸੀਂ ਕਿਸੇ ਅਫਸਰ ਨੂੰ ਇਹ ਗੱਲ ਆਖੋਗੇ ਕਿ ਜੇਲ੍ਹਾਂ ਦੇ ਵਿੱਚ ਜਿਹੜਾ ਉਹ ਵੀਆਈਪੀ ਟ੍ਰੀਟਮੈਂਟ ਦਿੱਤਾ ਜਾਂਦਾ, ਤਾਂ ਬਿਲਕੁਲ ਜਿਹੜਾ ਉਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਜਾਊਗਾ। ਆਖਿਆ ਜਾਣਾ ਕਿ ਨਹੀਂ, ਜੇਲ੍ਹ ਹਰੇਕ ਵਾਸਤੇ ਜੇਲ੍ਹ ਹੁੰਦੀ ਹੈ। ਪਰ ਜਦੋਂ ਕੁਝ ਉਹ ਲੋਕ ਜਿਹੜੇ ਸਧਾਰਨ ਜ਼ਿੰਦਗੀ ਦੇ ਵਿੱਚੋਂ ਜੇਲ੍ਹ ਚਲੇ ਜਾਂਦੇ ਆ ਤੇ ਜੇਲ੍ਹ ਕੱਟ ਕੇ ਫਿਰ ਉਹ ਕੋਈ ਮਹੀਨਾ, 2 ਮਹੀਨੇ, 4 ਮਹੀਨੇ, 6 ਮਹੀਨੇ, ਸਾਲ ਜਿੰਨਾ ਟਾਈਮ ਉਹ ਵਾਪਸ ਬਾਹਰ ਆਉਂਦੇ ਆ, ਜਦੋਂ ਉਹ ਲੋਕ ਆ ਕੇ, ਆਮ ਲੋਕ ਆ ਕੇ ਗੱਲਾਂ ਦੱਸਦੇ ਆ ਕਿ ਆਮ ਬੰਦੇ ਤੇ ਖਾਸ ਬੰਦੇ ਵਾਸਤੇ ਜੇਲ੍ਹ ਕੀ ਚੀਜ਼ ਹੁੰਦੀ ਹੈ, ਤੇ ਫਿਰ ਉਦੋਂ ਗੱਲਾਂ ਮੰਨਣੀਆਂ ਪੈਂਦੀਆਂ। ਆਪਣਾ ਕੋਈ ਭਰਾ, ਚਾਚਾ, ਤਾਇਆ, ਮਾਮਾ, ਮਾਸੜ, ਫੁੱਫੜ, ਰਿਸ਼ਤੇਦਾਰ, ਸਗਾ ਸੰਬੰਧੀ, ਦੋਸਤ, ਮਿੱਤਰ, ਕੋਈ ਵੀ ਕੋਈ ਬਾਈ ਚਾਂਸ ਬਦਕਿਸਮਤੀ ਨਾਲ ਕਿਤੇ ਜੇਲ੍ਹ ਦਾ ਗੇੜਾ ਕੱਢ ਆਵੇ ਤੇ ਬਾਹਰ ਆ ਕੇ ਉਹ ਦੱਸੇ, ਤਾਂ ਫਿਰ ਆਪਾਂ ਉਹ 'ਤੇ ਯਕੀਨ ਕਰਾਂਗੇ ਨਾ ਕਿ ਉੱਥੇ ਟ੍ਰੀਟਮੈਂਟ ਕਿਹੜੇ ਤਰ੍ਹਾਂ ਦਿੱਤੇ ਜਾਂਦੇ ਆ। ਕਿੰਨਾ ਵੱਡਾ ਜਿਹੜਾ ਇੱਕ ਨੈਕਸਸ ਹੈ ਉਹ ਨਸ਼ੇ ਦਾ ਚੱਲਦਾ ਜੇਲ੍ਹ ਦੇ ਅੰਦਰ।
ਜੀ।
ਜੇਲ੍ਹ ਦੇ ਅੰਦਰ ਲੋਕਾਂ ਦੇ ਕੋਲ ਮੋਬਾਈਲ ਹੁੰਦੇ ਆ। ਜੇਲ੍ਹ ਦੇ ਅੰਦਰ ਓਨਾ ਕਾਰੋਬਾਰ ਜਿਹੜਾ ਮਾਰੂ ਨਸ਼ਿਆਂ ਦਾ ਬਾਹਰ ਨਹੀਂ ਚੱਲ ਰਿਹਾ ਜਿੰਨਾ ਅੰਦਰ ਚੱਲ ਰਿਹਾ।
ਜੀ।
ਜੇਲ੍ਹ ਦੇ ਅੰਦਰ ਇੱਕ ਮੰਨ ਕੇ ਚੱਲੋ ਕਿ ਤੁਹਾਨੂੰ ਬੀੜੀ ਚਾਹੀਦੀ ਹੈ, ਇੱਕ ਸਿਗਰਟ ਚਾਹੀਦੀ ਹੈ, ਇੱਕ ਜਰਦੇ ਦੀ ਪੁੜੀ ਚਾਹੀਦੀ ਹੈ, ਜਿਹੜੀ ਬਾਹਰ ਤੁਹਾਨੂੰ 10 ਰੁਪਏ ਦੀ ਮਿਲ ਜਾਣੀ ਹੈ, ਅੰਦਰ ਉਹ 300, 400, 500 ਦੀ ਮਿਲਦੀ ਹੈ। ਉਹੀ ਬੀੜੀਆਂ ਦਾ ਬੰਡਲ, ਜਰਦੇ ਦੀ ਪੁੜੀ।
ਜੀ।
ਕਿਹਦਾ ਕਾਰੋਬਾਰ ਹੈ? ਕਿਸੇ ਦਾ ਤਾਂ ਹੈ ਨਾ, ਕੋਈ ਕੰਟੇਨ ਤਾਂ ਹੈ ਨਹੀਂ ਅੰਦਰ। ਜੇ ਇਹ ਚੀਜ਼ਾਂ ਹੋ ਸਕਦੀਆਂ, ਜੇ ਅੰਦਰ ਮੋਬਾਈਲ ਦਿੱਤੇ ਜਾ ਸਕਦੇ ਆ, ਜੇ ਅੰਦਰੋਂ ਬੈਠ ਕੇ ਲੋਕ ਜਿਹੜੇ ਆ ਉਹ ਬਾਹਰ ਦੁਨੀਆ ਦੇ ਵਿੱਚ ਧਮਕੀਆਂ ਲਾ ਸਕਦੇ ਆ, ਠੀਕ ਹੈ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਤਾਂ ਫਿਰ ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਵੀ ਰੁਪਿੰਦਰ ਕੌਰ ਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾਣਾ। ਬੇਸ਼ੱਕ ਆਪਾਂ ਜੇਲ੍ਹ ਪ੍ਰਸ਼ਾਸਨ ਦੀਆਂ ਇੰਟਰਵਿਊਜ਼ ਦੇਖ ਲਈਆਂ ਕੱਲ੍ਹ ਤੋਂ ਲੈ ਕੇ ਪਿਛਲੇ 2-3 ਦਿਨਾਂ ਤੋਂ ਕਿ ਨਹੀਂ ਜੀ, ਕਿਸੇ ਤਰ੍ਹਾਂ ਦਾ ਕੋਈ ਵੀਆਈਪੀ ਟ੍ਰੀਟਮੈਂਟ ਨਹੀਂ, ਇਸ ਤਰ੍ਹਾਂ ਬੈਰਕ ਹੁੰਦੀ ਆ, ਉਹਦੇ ਵਿੱਚ ਸਾਰਿਆਂ ਨੂੰ ਰੱਖਿਆ ਜਾਂਦਾ।
ਜੀ
ਕੌਣ ਦੇਖ ਸਕਦਾ ਜਾ ਕੇ ਜੇਲ੍ਹ ਦੇ ਵਿੱਚ? ਤੁਸੀਂ ਅੰਦਰ ਜਾਣਾ ਨਾ, ਚਾਹੇ ਤੁਸੀਂ ਜੇਲ੍ਹ ਦੇ ਵਿੱਚ ਹੀ ਕੰਮ ਕਰਨ ਵਾਲੇ ਹੋ, ਤਾਂ ਵੀ ਤੁਹਾਡੀ ਇੱਕ ਸਪੈਸ਼ਲ ਤਲਾਸ਼ੀ ਹੁੰਦੀ ਹੈ। ਬਾਹਰੋਂ ਤੁਸੀਂ ਕਿਸੇ ਨੂੰ ਕੁਝ ਫੜਾਉਣਾ, ਤੁਸੀਂ ਆਲੂ ਗੰਢੇ ਕੁਝ ਸਬਜ਼ੀ ਫੜਾਉਣ ਉੱਠ ਗਏ, ਕੋਈ ਕੱਪੜੇ ਫੜਾਉਣ ਗਏ, ਉਹਨੂੰ ਕੱਲਾ ਕੱਲਾ ਫਰੋਲਿਆ ਜਾਣਾ ਕੱਢ ਕੇ ਕਿ ਉਹਦੇ ਵਿੱਚ ਕੀ ਜਾ ਰਿਹਾ ਅੰਦਰ। ਤੇ ਫਿਰ ਜਿਹੜੀਆਂ ਇਹ ਚੀਜ਼ਾਂ ਨਾ ਕਿ ਅੰਦਰ ਕੌਣ ਜਾ ਕੇ ਦੇਖੂਗਾ ਕਿ ਉਹ ਸਧਾਰਨ ਰਹਿ ਰਹੀ ਹੈ ਜਾਂ ਵੀਆਈਪੀ ਟ੍ਰੀਟਮੈਂਟ ਲੈ ਕੇ ਰਹਿ ਰਹੀ ਹੈ। ਪਰ ਇੱਥੇ ਮੈਂ ਕਹਿੰਦਾ ਕਿ ਜਦੋਂ ਕਿਸੇ ਦੇ ਪੁੱਤ ਦੀ ਜਾਨ ਗਈ ਹੈ ਨਾ, ਜਿਹੜਾ ਵਾਪਸ ਹੀ ਨਹੀਂ ਆ ਸਕਦਾ, ਤੇ ਮਾਂ ਪਿਓ ਪਿੱਛੇ ਜਿਉਂਦੀਆਂ ਲਾਸ਼ਾਂ ਬਣ ਕੇ ਰਹਿ ਗਏ, ਉੱਥੇ ਜੇ ਕਿਸੇ ਕਿਸਮ ਦਾ ਬੇਸ਼ੱਕ ਕੋਈ ਸਰਕਾਰੀ ਤੰਤਰ ਦੀ ਇਨਵੋਲਵੇਸ਼ਨ ਹੈ, ਬੇਸ਼ੱਕ ਕੋਈ ਲੀਡਰਸ਼ਿਪ ਦੀ ਇਨਵੋਲਵੇਸ਼ਨ ਹੈ, ਬੇਸ਼ੱਕ ਕੋਈ ਅਫਸਰਸ਼ਾਹੀ ਦੀ ਇਨਵੋਲਵੇਸ਼ਨ ਹੈ, ਬੇਸ਼ੱਕ ਮੌਜੂਦਾ ਸਾਬਕਾ ਕੋਈ ਵੀ ਜਿਹੜਾ ਹੈ ਉਹ ਸਰਕਾਰ ਦੀ ਧਿਰ ਹੈ, ਜੇ ਇਸ ਤਰ੍ਹਾਂ ਦਾ ਕੋਈ ਪ੍ਰੈਸ਼ਰ ਪਾਇਆ ਜਾ ਰਿਹਾ ਨਾ, ਜੇ ਕੋਈ ਬੰਦਾ ਕਹਿ ਰਿਹਾ ਕਿ ਯਾਰ ਕੋਈ ਗੱਲ ਨਹੀਂ, ਜੋ ਹੋਣਾ ਸੀ ਹੋ ਗਿਆ, ਤੇ ਇਹਨੂੰ ਇਸ ਤਰ੍ਹਾਂ ਕਰਕੇ ਥੋੜ੍ਹੀ ਬਹੁਤੀ ਸਾਂਭ ਸੰਭਾਲ ਕਰ ਦਿਓ, ਤਾਂ ਮੈਂ ਕਹਿਣਾ ਫਿਰ ਉਹ ਕਹਿਣ ਵਾਲਿਆਂ ਵਾਸਤੇ ਤੇ ਰੁਪਿੰਦਰ ਕੌਰ ਦੀ ਸੰਭਾਲ ਕਰਨ ਵਾਲਿਆਂ ਵਾਸਤੇ ਡੁੱਬ ਮਰਨ ਵਾਲੀ ਗੱਲ ਹੈ। ਉਦੋਂ ਫਿਰ ਉਹ ਇਨਸਾਨ ਨੂੰ ਜਾਂ ਤਾਂ ਉਹਦੀ ਸਿਫਾਰਿਸ਼ ਕਰਨ ਵਾਲੇ ਨੂੰ ਤੇ ਜਾਂ ਉਹਦੀ ਮਦਦ ਕਰਨ ਵਾਲੇ ਨੂੰ ਅੰਦਰੋਂ ਇਹ ਸੋਚ ਲੈਣਾ ਚਾਹੀਦਾ ਕਿ ਜੇ ਗੁਰਵਿੰਦਰ ਦੀ ਥਾਂ ਤੇ ਮੇਰਾ ਪੁੱਤ ਹੁੰਦਾ ਤੇ ਇੱਥੇ ਮੇਰੀ ਡਿਊਟੀ ਹੁੰਦੀ, ਕੀ ਮੈਂ ਫਿਰ ਇਹਨੂੰ ਆ ਟ੍ਰੀਟਮੈਂਟ ਦਿੰਦਾ? ਮੈਂ ਤਾਂ ਕਹਿੰਦਾ ਕਿ ਚਲੋ ਪ੍ਰਮਾਤਮਾ ਕਰੇ ਕਿ ਜਿਹੜੀਆਂ ਜੇਲ੍ਹ ਪ੍ਰਸ਼ਾਸਨ ਦੀਆਂ ਇੰਟਰਵਿਊਜ਼ ਨਿਕਲ ਕੇ ਆਈਆਂ, ਉਹ ਸੱਚ ਹੋਣ ਕਿ ਉਹਨੂੰ ਕੋਈ ਵੀਆਈਪੀ ਟ੍ਰੀਟਮੈਂਟ ਨਹੀਂ ਦਿੱਤਾ ਜਾ ਰਿਹਾ। ਜਿਹੜੇ ਰੁਪਿੰਦਰ ਦੇ ਮਾਪਿਓ ਕਹਿੰਦੇ ਕਿ ਅਸੀਂ ਆਖਰੀ ਸਾਹ ਤੱਕ ਗੁਰਵਿੰਦਰ ਦੇ ਪਰਿਵਾਰ ਨਾਲ ਖੜੇ ਰਵਾਂਗੇ, ਉਹ ਚੀਜ਼ਾਂ ਜਿਹੜੀਆਂ ਉਹ ਸੱਚ ਸਾਬਤ ਹੋਣ ਤੇ ਕਿਸੇ ਤਰ੍ਹਾਂ ਦਾ ਕੋਈ ਟ੍ਰੀਟਮੈਂਟ ਨਾ ਵੀਆਈਪੀ ਮਿਲੇ, ਕਿਸੇ ਤਰ੍ਹਾਂ ਦੀ ਉਹਦੀ ਮਦਦ ਨਾ ਮਿਲੇ। ਤੇ ਜਿਹੜੀਆਂ ਸਾਡੀਆਂ ਮਾਣਯੋਗ ਅਦਾਲਤਾਂ ਹੈਗੀਆਂ, ਉੱਥੇ ਵੀ ਜਿਹੜਾ ਹੈਗਾ ਬਹੁਤ ਸਾਰੇ ਕੇਸ, ਜਿਵੇਂ ਮੈਂ ਕਿਹਾ ਨਾ ਤੁਹਾਨੂੰ ਕਿ ਸਾਡੇ ਤੇ ਬਾਹਰ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਮੇਰੀ ਕਿਸੇ ਮਿੱਤਰ ਨਾਲ ਅਚਾਨਕ ਕਿਸੇ ਨੇ ਮੈਨੂੰ ਕਾਲ ਲਾਈ, ਚਲੋ ਆਪਣੀ ਵੀਡੀਓਜ਼ ਦਾ ਕਰਕੇ, ਉਹਨੇ ਮੈਨੂੰ ਇਹ ਗੱਲ ਆਖੀ, ਮੈਨੂੰ ਕਹਿੰਦਾ ਵੀ ਮੈਂ ਇਸ ਟਾਈਮ ਬਾਈ ਚਾਈਨਾ ਗਿਆ ਹੋਇਆ। ਵੈਸੇ ਉਹ ਬੰਦਾ ਇੰਗਲੈਂਡ ਤੋਂ ਸੀ। ਉਹ ਕਹਿੰਦਾ ਮੈਂ ਚਾਈਨਾ ਗਿਆ ਹੋਇਆ ਬਾਈ। ਉਹ ਕਹਿੰਦਾ ਕਿ ਸਾਡੇ ਨਾਲੋਂ, ਸਾਡਾ ਤੇ ਚੀਨ ਦਾ ਬੇਸ਼ੱਕ ਗੁਆਂਢੀ ਮੁਲਕ ਹੈ ਸੀ, ਉਹ ਕਹਿੰਦਾ ਜ਼ਮੀਨ ਅਸਮਾਨ ਦਾ ਫਰਕ ਹੈ ਰੂਲ ਰੈਗੂਲੇਸ਼ਨ ਦਾ, ਕਾਇਦੇ ਕਾਨੂੰਨ ਦਾ। ਉਹ ਕਹਿੰਦਾ ਇੱਥੇ ਮੈਂ ਦੇਖਿਆ ਕਿ ਸਾਡੇ ਤਾਂ ਇੱਥੇ ਕਹਿ ਦਿੰਦੇ ਆ ਕਿ ਯਾਰ ਮੈਂ ਮੋਟਰਸਾਈਕਲ ਲੌਕ ਕਰਕੇ ਤੇ ਅੰਦਰ ਗੋਲੀਆਂ ਦਾ, ਸਿਰ ਦਰਦ ਦੀਆਂ ਗੋਲੀਆਂ ਦਾ ਪੱਤਾ ਫੜਨ ਗਿਆ ਸੀ ਮੈਡੀਕਲ ਸਟੋਰ ਤੋਂ ਤੇ ਮੇਰਾ ਮੋਟਰਸਾਈਕਲ ਗਾਇਬ। ਉਹ ਕਹਿੰਦਾ ਮੈਂ ਇੱਥੇ ਦੇਖਿਆ ਪਿਛਲੇ ਕਈ ਦਿਨਾਂ ਤੋਂ ਚਾਈਨਾ ਦੇ ਵਿੱਚ, ਉਹ ਕਹਿੰਦਾ ਇਹ ਦੇਖੋ ਕਿ ਚਾਈਨਾ ਆਉਣ ਵਾਲੇ ਦਿਨਾਂ ਦੇ ਵਿੱਚ ਵਰਲਡ ਪਾਵਰ ਬਣੂਗਾ, ਸਭ ਤੋਂ ਸ਼ਕਤੀਸ਼ਾਲੀ ਦੇਸ਼ ਬਣ ਕੇ ਉੱਭਰੂਗਾ। ਉਹ ਕਹਿੰਦਾ ਇੱਥੇ ਜਿਵੇਂ ਆਪਣੇ ਬਜ਼ੁਰਗ, ਆਪਾਂ ਹੁਣ ਇੱਥੇ ਸੱਤ ਪਰੇ ਦੇ ਵਿੱਚ ਚਲੇ ਜਾਂਦੇ ਆ, ਉਹ ਕਹਿੰਦਾ ਇੱਥੇ ਜਦੋਂ ਕੋਈ ਬੰਦੇ ਆ ਕੇ ਨਾ ਦਾ 10, 20, 30, 50 ਬੰਦੇ ਬੈਠਦੇ ਆ, ਉਹ ਜਿਵੇਂ ਆਪਣੀਆਂ ਇਲੈਕਟ੍ਰੀਕਲ ਸਕੂਟਰੀਆਂ ਹੈਗੀਆਂ, ਉਹ ਕਹਿੰਦਾ ਇਸ ਤਰ੍ਹਾਂ ਦੀਆਂ ਬਹੁਤ ਇਲੈਕਟ੍ਰੋਨਿਕ ਜਿਹੜਾ ਨਾ ਵਹੀਕਲ ਉਹ ਕਾਫੀ ਆ ਗਈ ਚਾਈਨਾ 'ਚ। ਉਹ ਕਹਿੰਦਾ ਉਹ ਲਿਆ ਲਿਆ ਕੇ ਅਨਲੌਕ ਹੀ ਉਸੇ ਤਰ੍ਹਾਂ ਵਿੱਚ ਚਾਬੀ ਉਹਦੇ ਉਵੇਂ ਲਿਆ ਕੇ ਲਾਈ ਜਾਂਦੇ ਆ। ਤੇ ਉਹ ਕਹਿੰਦਾ ਵੀ ਸਵਾਲ ਹੀ ਪੈਦਾ ਨਹੀਂ ਵੀ ਉੱਥੋਂ ਕੋਈ ਤੁਹਾਡੀ ਸਕੂਟਰੀ ਇੱਥੋਂ ਹਿਲਾ ਕੇ ਤੇ ਉੱਥੇ ਵੀ ਕਰਦੇ, ਲਿਜਾਣਾ ਬਹੁਤ ਦੂਰ ਦੀ ਗੱਲ, ਕਿਉਂਕਿ ਇੰਨੇ ਹਾਈ ਡੈਫੀਨੇਸ਼ਨ ਜਿਹੜੇ ਕੈਮਰੇ ਲੱਗੇ ਹੋਏ ਆ, ਜਦੋਂ ਚੋਰ ਕੈਮਰੇ ਦੇ ਵਿੱਚ, ਉਹ ਕਹਿੰਦਾ ਵੀ ਅੱਧਾ ਕਿਲੋਮੀਟਰ ਦਾ ਚੋਰ ਜਾ ਨਹੀਂ ਸਕਦਾ ਜਿਸ ਤੋਂ ਪਹਿਲਾਂ ਉਹ ਕਵਰ ਹੋ ਜਾਣਾ। ਤੇ ਕੈਮਰੇ ਵੀ ਇਹੋ ਜਿਹੇ ਅੱਧੇ ਕਿਲੋਮੀਟਰ ਤੋਂ ਵੀ ਕਹਿੰਦਾ ਕੈਮਰਾ ਜੇ ਬੰਦੇ ਤੇ ਵੱਜ ਗਿਆ ਨਾ ਤਾਂ ਤੁਸੀਂ ਬਸ ਬਿਲਕੁਲ ਕੱਲਾ ਨੱਕ ਵੇਖ ਲਓ ਬੰਦੇ ਦਾ, ਉਹ ਕਹਿੰਦਾ ਵੀ ਇੰਨਾ ਐ ਨਹੀਂ ਵੀ ਤੁਹਾਨੂੰ ਚਿਹਰੇ ਦੀ ਪਛਾਣ ਨਹੀਂ ਆਉਣ ਦੇਊਗਾ, ਪੂਰਾ 100% ਚਿਹਰਾ ਵਿਖਾਊਗਾ। ਜਦੋਂ ਪਤਾ ਲੱਗ ਗਿਆ ਕਿ ਇਹ ਚੋਰ ਹੈ ਤੇ ਉਹ ਕਹਿੰਦੇ ਵੀ ਉਹਦੀ ਸਜ਼ਾ ਜਿਹੜੀ ਹੈ ਨਾ ਅਪੀਲ ਨਾ ਦਲੀਲ, ਬਸ ਇਹ ਹੈ ਕਿ ਤੂੰ ਜਿਹੜੀ ਚੀਜ਼ ਚੋਰੀ ਹੋ ਗਈ ਤੂੰ ਉੱਤੇ ਜਾ ਰਿਹਾ ਸੀਗਾ, ਚੋਰ ਤੂੰ ਹੈ। ਕਹਿੰਦੇ ਵੀ ਉਹਨੂੰ ਮਰਨ ਤੱਕ ਜਿਹੜਾ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਹੁਣ ਮੈਨੂੰ ਕੱਲ੍ਹ ਪਰਸੋਂ ਹਜੇ ਕਾਲ ਇੱਕ ਮਿੱਤਰ ਦੀ ਅਚਾਨਕ ਆਈ ਤੇ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦਾ ਇਸ ਤਰ੍ਹਾਂ ਕਰਕੇ ਵੀ ਤੁਹਾਡੀਆਂ ਵੀਡੀਓਜ਼ ਅਸੀਂ ਦੇਖਦੇ ਹਾਂ ਤੇ ਸਾਡਾ ਫਰਜ਼ ਹੈ ਕਿ ਤੁਹਾਨੂੰ ਦੁਨੀਆ ਬਾਰੇ ਜਿੱਥੇ ਅਸੀਂ ਬੈਠੇ ਹੀ ਦੱਸੀਏ। ਇਸ ਕਰਕੇ ਮੈਂ ਕਹਿੰਦਾ ਉਹ ਸਿਸਟਮ ਜਿਹੜੇ ਆ ਨਾ ਉਹ ਸਾਡੇ ਵੀ ਮਾਣਯੋਗ ਅਦਾਲਤਾਂ 'ਚ ਹੋ ਜਾਣੇ ਚਾਹੀਦੇ ਤੇ ਸਾਡੇ ਵੀ ਉਹ ਜਿਹੜਾ ਜੇਲ੍ਹ ਸਿਸਟਮ ਦੇ ਵਿੱਚ, ਪੁਲਿਸ ਪ੍ਰਸ਼ਾਸਨ ਦੇ ਵਿੱਚ, ਸਿਵਲ ਪ੍ਰਸ਼ਾਸਨ ਦੇ ਵਿੱਚ, ਸਾਡੀਆਂ ਸਰਕਾਰਾਂ ਦੇ ਵਿੱਚ, ਰਾਜਨੀਤਿਕ ਸਿਸਟਮ ਦੇ ਵਿੱਚ ਇਹ ਸਾਰਾ ਕੁਝ ਹੋ ਜਾਣਾ ਚਾਹੀਦਾ। ਮੈਂ ਇਹਨਾਂ ਚੀਜ਼ਾਂ ਤੋਂ ਬੈਠੇ ਬੈਠੇ ਕਿ ਵੀ ਦਿਮਾਗ 'ਚੋਂ ਚੀਜ਼ਾਂ ਉਪਜ ਕੇ ਆ ਜਾਂਦੀਆਂ, ਇਹਨਾਂ ਚੀਜ਼ਾਂ ਤੋਂ ਹੀ ਮੈਂ ਲਿਖਿਆ ਸੀ ਕਿ ਜਦੋਂ ਤੱਕ ਜਿਹੜਾ ਰਾਜਨੀਤਿਕ ਭ੍ਰਿਸ਼ਟਾਚਾਰ ਦੇਸ਼ 'ਚੋਂ ਖਤਮ ਨਹੀਂ ਹੁੰਦਾ ਨਾ, ਉਦੋਂ ਤੱਕ ਅਸੀਂ ਜੇ ਅਸੀਂ ਐਵੇਂ ਅਫਸਰਸ਼ਾਹੀ ਨੂੰ ਦੋਸ਼ ਦੇਈ ਜਾਈਏ, ਮੁਲਾਜ਼ਮਾਂ ਨੂੰ ਦੋਸ਼ ਦੇਈ ਜਾਈਏ, ਆਮ ਬੰਦਿਆਂ ਨੂੰ ਉਹਨੇ ਲੁੱਟ ਲਿਆ ਉਹਨੇ ਲੁੱਟ ਲਿਆ, ਨਹੀਂ, ਜਦੋਂ ਜਿਹੜੇ ਖਤਮ ਕਰਨ ਵਾਲੇ ਬੈਠੇ ਆ ਨਾ ਉਹ ਇੱਕ ਸਖਤ ਕਾਇਦੇ ਕਾਨੂੰਨ ਲੈ ਕੇ ਆਉਣ ਇਹਦੇ ਵਾਸਤੇ, ਤੇ ਉਹਦੇ ਮੁਤਾਬਕ ਜਦੋਂ ਹੁਣ ਸਬੂਤ ਸਾਰੇ ਮਿਲ ਗਏ ਤਾਂ ਮੇਰੇ ਖਿਆਲ ਦੇ ਵਿੱਚ ਫਰਜ਼ ਹੀ ਨਹੀਂ ਬਣਦਾ ਕਿ ਰੁਪਿੰਦਰ ਕੌਰ ਨੂੰ ਕੋਈ ਜ਼ਮਾਨਤ ਦਿੱਤੀ ਜਾਵੇ, ਕੋਈ ਰਾਹਤ ਦਿੱਤੀ ਜਾਵੇ। ਮੈਂ ਤਾਂ ਕਹਿਣਾ ਕਿ ਅੰਦਰ ਮੁਲਾਜ਼ਮ ਵੀ, ਅਫਸਰ ਵੀ ਇਦਾਂ ਦੇ ਹੋਣੇ ਚਾਹੀਦੇ ਜੇਲ੍ਹ ਦੇ ਵਿੱਚ ਕਿ ਜੇ ਦੂਜੇ ਬੰਦੇ ਨੂੰ ਰੋਟੀਆਂ ਦੋ ਮਿਲਦੀਆਂ ਤੇ ਉਹਨੂੰ ਇੱਕ ਰੋਟੀ ਦੇਣ।
ਠੀਕ ਹੈ। ਸਜ਼ਾ ਹੋਣ ਤੋਂ ਪਹਿਲਾਂ ਮੈਂ ਕਹਿੰਦਾ ਕਿ ਬੰਦਾ ਭੁੱਖ ਨਾਲ ਹੀ ਮਰ ਜੇ ਅੰਦਰ, ਉਹਨੂੰ ਪਤਾ ਲੱਗੇ, ਉਹਦੇ ਤੇ ਪਲ ਪਲ ਉਹ ਤੇ ਬੀਤਣੀ ਚਾਹੀਦੀ, ਉਹਨੂੰ ਅਹਿਸਾਸ ਕਰਾਉਣਾ ਚਾਹੀਦਾ ਕਿ ਤੂੰ ਕੀ ਕੀਤਾ। ਠੀਕ ਹੈ।
ਜਸਵਿੰਦਰ ਜੀ, ਜਿਵੇਂ ਲੋਕ ਪਹਿਲਾਂ ਕਹਿ ਰਹੇ ਸੀ ਜਿੱਦਣ ਗੁਰਵਿੰਦਰ ਦਾ ਕਤਲ ਹੁੰਦਾ ਤੇ ਲੋਕ ਕਹਿੰਦੇ ਸੀ ਵੀ ਇਹ ਇਕੱਲੇ ਰੁਪਿੰਦਰ ਵੱਲੋਂ ਨਹੀਂ ਕੀਤਾ ਜਾ ਸਕਦਾ, ਇਹਦੇ ਪਿੱਛੇ ਕੁਝ ਹੋਰ ਲੋਕ ਵੀ ਹੋ ਸਕਦੇ ਆ, ਵੀ ਕੜੀ ਜੁੜੀ ਆ ਉਹਨਾਂ ਦੀ ਨਾਲ ਦੇ ਨਾਲ। ਪਹਿਲਾਂ ਇੱਕ ਫੜਿਆ ਜਾਂਦਾ, ਫਿਰ ਦੂਜਾ ਫੜਿਆ ਜਾਂਦਾ, ਫਿਰ ਤੀਜੀ ਉਹਨਾਂ ਦੀ ਫਰੈਂਡ ਆ ਜਿਹੜੀ ਸਹੇਲੀ ਆ ਉਹ ਵੀ ਫੜੀ ਗਈ। ਕੀ ਲੱਗਦਾ ਇਹਦੇ ਨਾਲ ਹੋਰ ਵੀ ਬੰਦੇ ਆਉਣਗੇ ਕੁਝ ਸਮੇਂ ਤੱਕ, ਹੋਰ ਵੀ ਆ ਸਕਦੇ ਨਿਕਲ ਕੇ?
ਹਾਂ, ਹੋ ਸਕਦਾ ਜੀ। ਅਸਲ ਅਵਤਾਰ ਬਾਈ, ਇਹ ਛੋਟੀਆਂ ਚੀਜ਼ਾਂ ਨਹੀਂ ਹੁੰਦੀਆਂ। ਕਿਸੇ ਬੰਦੇ ਨੂੰ ਆਪਾਂ ਬੈਠੇ ਆ ਨਾ ਆਪਣੇ, ਕਈ ਵਾਰੀ ਇਸ ਤਰ੍ਹਾਂ ਮੰਨ ਲਓ ਕਿ ਕੀੜਾ ਮਕੌੜਾ ਵੀ ਜਾਂਦਾ ਨਾ, ਕਈ ਵਾਰੀ ਤਾਂ ਦਿਲ ਕਰਦਾ ਕਿ ਯਾਰ ਇਹ ਦੰਦੀ ਨਾ ਵੱਢ ਜੇ, ਇਹਨੂੰ ਮਾਰ ਦਿਓ। ਫਿਰ ਵੀ ਉਹ ਤੇ ਪੈਰ ਰੱਖਣ ਲੱਗਿਆ ਇੱਕ ਵਾਰੀ ਸੋਚਦੇ ਹਾਂ ਆਪਾਂ, ਯਾਰ ਕਿਉਂ ਜਾਨ ਲੈਣੀ ਇਹਦੀ, ਬੰਦੇ ਦੀ ਬੰਦੇ ਨੇ ਜਾਨ ਲੈਣੀ, ਉਹ ਵੀ ਉਸ ਇਨਸਾਨ ਨੇ ਜਿਹਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਚਾਰ ਲਾਵਾਂ ਲਈਆਂ ਜਾਂਦੀਆਂ, ਤੇ ਉੱਥੇ ਮੰਨੋ ਉਹ ਚਾਰ ਲਾਵਾਂ ਨਹੀਂ ਹੁੰਦੀਆਂ, ਉਹ ਜਿਹੜਾ ਹੁੰਦਾ ਉਹ ਕਹਿੰਦੇ ਕਿ ਉਹ ਸੱਤ ਜਨਮਾਂ ਦਾ ਜਿਹੜਾ ਨਾ ਉਹ ਸੌਹਾਂ ਹੁੰਦੀਆਂ ਸੱਤ ਜਨਮਾਂ ਦੀਆਂ, ਕਿ ਅਸੀਂ ਜਿਹੜਾ ਹੈਗਾ ਵੀ ਇੱਕ ਦੂਜੇ ਦੀ ਖਾਤਰ ਜੇ ਇਹਨੂੰ ਮੌਤ ਆਉਂਦੀ ਹੋਈ ਤੇ ਮੈਂ ਮਰੂੰ, ਤੇ ਜੇ ਇਹ ਮਤਲਬ ਮੁੰਡਾ ਕੁੜੀ ਇਹ ਕਹਿੰਦੇ ਆ ਕਿ ਇਹਦੀ ਥਾਂ ਤੇ ਮੈਂ ਮਰਨ ਤੱਕ ਜਾਊਂ, ਤੇ ਉਹਨੂੰ ਸਭ ਕੁਝ ਨੂੰ ਭੁਲਾ ਕੇ ਜਿਹੜਾ ਐਡਾ ਵੱਡਾ ਫੈਸਲਾ ਲੈਣਾ ਕਿ ਮੈਂ ਇਹਨੂੰ ਮਾਰ ਦਿਆਂ, ਇਹਨੂੰ ਖਤਮ ਕਰ ਦਿਆਂ, ਕਿੰਨੀ ਬੇਰਹਿਮੀ ਨਾਲ ਕਤਲ ਹੋਇਆ ਉਹਦਾ ਵਿਚਾਰੇ ਦਾ, ਹਨਾ। ਤੇ ਉਹ ਚੀਜ਼ਾਂ ਜਿਹੜੀਆਂ ਉਹ ਇਕੱਲੀ ਜਨਾਨੀ ਜਿਹੜੀ ਆ ਉਹ ਇੰਨਾ ਵੱਡਾ ਮੈਂ ਕਹਿਣਾ ਕਿ ਨਹੀਂ ਕਰ ਸਕਦੀ, ਇੰਨੀ ਵੱਡੀ ਕੋਸ਼ਿਸ਼ ਨਹੀਂ ਕਰ ਸਕਦੀ ਉਹ। ਮੁੰਡਾ ਤੇ ਨਾਲ ਸਾਹਮਣੇ ਆ ਹੀ ਗਿਆ ਜਿਹੜਾ ਫਰੈਂਡ ਸੀ ਉਹਦਾ। ਉਸ ਤੋਂ ਬਾਅਦ ਦੇ ਵਿੱਚ ਇੱਕ ਹੋਰ ਮੁੰਡਾ, ਮੁੰਡੇ ਦਾ ਦੋਸਤ ਫੜਿਆ ਗਿਆ। ਕੜੀ ਲੰਮੀ ਹੋ ਸਕਦੀ ਹੈ, ਕਿਉਂਕਿ ਇਹੋ ਜਿਹੇ ਕੰਮਾਂ ਨੂੰ ਅੰਜਾਮ ਤੱਕ ਲਿਜਾਣ ਵਾਸਤੇ ਨਾ ਬਹੁਤ ਵੱਡੀਆਂ ਪਲੈਨਿੰਗਾਂ ਬਣਦੀਆਂ। ਕੋਈ ਇੱਦਾਂ ਸਿੱਧਾ ਨਹੀਂ ਹੁੰਦਾ ਠਾਹ ਸੋਟਾ ਕਿ ਮੁੰਡਾ ਕੁੜੀ ਨੂੰ ਮਿਲਣ ਆ ਗਿਆ, ਉਹਨੂੰ ਦੁੱਧ ਦੇ ਵਿੱਚ ਨਸ਼ੀਲੀ ਦਵਾਈ ਪਾ ਕੇ ਦਿੱਤੀ ਸੀ, ਨਸ਼ੀਲੀ ਦਵਾਈ ਪਾਈ, ਉਹ ਸੌਂ ਨਹੀਂ, ਕਿਸੇ ਕਾਰਨ ਉਹਦੀ ਅੱਖ ਖੁੱਲ੍ਹ ਗਈ। ਅੱਖ ਖੁੱਲ੍ਹਣ ਦੇ ਨਾਲ ਬੰਦਾ ਭੱਜਣ ਦੀ ਕੋਸ਼ਿਸ਼ ਕਰਦਾ, ਜਿਹੜਾ ਕਿਸੇ ਨੂੰ ਚੋਰੀ ਛਿਪੇ ਮਿਲਣ ਆਇਆ ਹੁੰਦਾ ਉਹਨੂੰ ਮਾਰਨ ਦੀ ਕੋਸ਼ਿਸ਼ ਨਹੀਂ ਕਰਦਾ।
ਉਹ ਦੱਸ ਵੀ ਰਹੇ ਨਾ ਵੀ ਜਿਹੜੀ ਕੁੜੀ ਹੁਣ ਫੜੀ ਹੈ ਉਹਦੀ ਸਹੇਲੀ ਆ, ਫਰੈਂਡ ਹੈ, ਵੀ ਉਹਦੇ ਨਾਲ ਪਹਿਲਾਂ ਇਸ ਵਿਸ਼ੇ ਤੇ ਗੱਲ ਕਰ ਰਹੀ ਸੀ ਵੀ ਕਿਵੇਂ ਪਲਾਨ ਬਣੇਗੀ, ਕਿਸ ਤਰ੍ਹਾਂ ਨੂੰ ਮਾਰਨਾ, ਇਹ ਵੀ ਉਹ ਸਹੇਲੀ ਦੇ ਨਾਲ ਰਾਏ ਚੱਲਦੀਆਂ ਸੀ ਜਿਹੜੀਆਂ ਉਹਦੇ ਕਾਲ ਰਿਕਾਰਡ ਨਿਕਲਿਆ ਉਹ ਤੋਂ ਪਤਾ ਲੱਗ ਰਿਹਾ।
ਹਾਂ, ਜਿਹੋ ਜਿਹਾ ਮੈਂ ਕਹਿਣਾ ਕਿ ਆਪਾਂ ਗੰਦਾ ਅੰਡਾ ਕਹਿੰਦੇ ਹੁੰਦੇ ਜਿਹੜਾ ਇਦਾਂ ਦਾ ਕੁਝ ਕਰੇ, ਜਿਹੋ ਜਿਹਾ ਗੰਦਾ ਅੰਡਾ ਰੁਪਿੰਦਰ ਕੌਰ ਨਿਕਲ ਗਈ, ਉਹੋ ਜਿਹਾ ਗੰਦਾ ਅੰਡਾ ਕੁੜੀ ਹੋਊਗੀ ਉਹ। ਕਈ ਵਾਰੀ ਆਪਦੇ ਸਕੇ ਮਾਂ ਪਿਓ ਦੀ ਇਹੋ ਜਿਹੀ ਔਲਾਦ ਹੀ ਨਹੀਂ ਹੁੰਦੀਆਂ ਇਹ, ਕਈ ਵਾਰੀ ਉਹੀ ਹੁੰਦੇ ਆ ਵੀ ਕਿ ਆਸੇ-ਪਾਸੇ ਦੀ ਗਲਤੀ ਹੁੰਦੀ ਹੈ ਇਹ, ਤੇ ਨਹੀਂ ਤਾਂ ਫਿਰ ਜਿਹੜੇ ਖਾਨਦਾਨੀ ਮਾਂ ਪਿਓ ਹੁੰਦੇ ਆ, ਜਿਹੜੇ ਇੱਜ਼ਤਦਾਰ ਸਮਾਜ ਦੇ ਵਿੱਚ ਆਪਣਾ ਰੁਤਬਾ ਰੱਖਣ ਵਾਲੇ ਮਾਂ ਪਿਓ ਹੁੰਦੇ ਆ, ਉਹਨਾਂ ਦੇ ਬੱਚੇ ਕੁਝ ਵੀ ਕਰਨ ਤੋਂ ਪਹਿਲਾਂ ਅਵਤਾਰ ਬਾਈ ਹਜ਼ਾਰ ਵਾਰੀ ਨਹੀਂ ਲੱਖ ਵਾਰੀ ਸੋਚਦੇ ਆ ਕਿ ਜੇ ਮੈਂ ਕੋਈ ਛੋਟੀ ਮੋਟੀ ਮਿਸਟੇਕ, ਛੋਟੀ ਮੋਟੀ ਗਲਤੀ ਕਰਤੀ ਤੇ ਮੇਰੇ ਮਾਂ ਪਿਓ ਦਾ ਸਮਾਜ ਦੇ ਵਿੱਚ ਰੁਤਬਾ ਕੀ ਹੈ, ਮੇਰੇ ਮਾਂ ਪਿਓ ਦੀ ਸਮਾਜ ਦੇ ਵਿੱਚ ਪਕੜ ਕੀ ਹੈ, ਪਛਾਣ ਕੀ ਹੈ, ਇੱਜ਼ਤ ਕੀ ਹੈ। ਜਦੋਂ ਉਹਨੂੰ ਸੋਚ ਲਿਆ ਨਾ ਤਾਂ ਫਿਰ ਇਹ ਚੀਜ਼ਾਂ ਕਰਨੀਆਂ ਬਹੁਤ ਔਖੀਆਂ ਹੁੰਦੀਆਂ। ਮੰਨ ਕੇ ਚੱਲੋ ਕਿ ਇੱਕ ਹਸਬੈਂਡ ਦਾ ਵਾਈਫ ਨਾਲ ਤੇ ਵਾਈਫ ਦਾ ਹਸਬੈਂਡ ਦੇ ਨਾਲ ਗਾਲੋ ਗਾਲੀ ਹੋਣਾ, ਉੱਚਾ ਨੀਵਾਂ ਹੋਣਾ ਵੀ ਬਹੁਤ ਦੂਰ ਦੀ ਗੱਲ ਹੋ ਜਾਂਦੀ ਹੈ ਕਿ ਜੇ ਸਾਡਾ ਕਲੇਸ਼ ਕੰਧੋਂ ਬਾਹਰ ਨਿਕਲ ਗਿਆ ਨਾ, ਤਾਂ ਸਾਡਾ ਜਿਹੜਾ ਚੰਗਾ ਭਲਾ ਖਾਨਦਾਨ ਹੈ, ਸਾਡੀਆਂ ਜਿਹੜੀਆਂ ਪੀੜ੍ਹੀਆਂ, ਮਾਂ ਪਿਓ, ਦਾਦੇ ਬਾਬੇ, ਤਾਂ ਉਹ ਕਲੰਕਿਤ ਹੋ ਜਾਣੇ ਕਿ ਯਾਰ ਉਹ ਪੀੜ੍ਹੀਆਂ ਤੇ ਖਾਨਦਾਨ ਤੇ ਬਹੁਤ ਚੰਗਾ ਸੀ, ਇਹ ਕੰਜਰ ਕਿਹੋ ਜਿਹੇ ਨਿਕਲ ਗਏ। ਤੇ ਇੱਕ ਧੀ ਨੇ ਉਹ ਵੀ ਇੱਕ ਜੈਂਟਸ ਇੱਕ ਲੇਡੀਜ਼ ਨੂੰ ਕਤਲ ਕਰੇ ਤਾਂ ਆਪਾਂ ਕਹਿ ਦਿੰਦੇ ਆ ਕਿ ਉਹ ਸਮਾਜ ਦੇ ਵਿੱਚ, ਦੁਨੀਆ ਦੇ ਵਿੱਚ ਬਾਹਰ ਫਿਰਦਾ, ਉਹਨੇ ਪਤਾ ਨਹੀਂ ਕੀ ਕੁਝ ਸਿੱਖ ਲਿਆ ਹੋਊਗਾ। ਇੱਕ ਕੁੜੀ ਬਾਰੇ ਕਹਿਣਾ, ਕੁੜੀਆਂ ਨੂੰ ਤਾਂ ਸਭ ਤੋਂ ਪਹਿਲਾਂ ਜਿਹੜਾ ਉਹ ਸ਼ਰਮ ਦਾ ਗਹਿਣਾ ਆਪਾਂ ਗਿਣਦੇ ਹਾਂ ਕਿ ਕੁੜੀਆਂ ਦੇ ਪੱਲੇ ਹੀ ਹੁੰਦਾ। ਤੇ ਜਦੋਂ ਸ਼ਰਮ ਤੇ ਇੱਜ਼ਤ ਦਾ ਗਹਿਣਾ ਅਸੀਂ ਗਿਣਦੇ ਹਾਂ ਕਿ ਸਾਡੇ ਸਮਾਜ 'ਚ ਕੁੜੀਆਂ ਦੇ ਪੱਲੇ ਹੁੰਦਾ, ਤਾਂ ਕਿਵੇਂ ਇੱਕ ਕੁੜੀ ਅਚਾਨਕ ਇੰਨਾ ਰਾਖਸ਼ ਦਾ ਰੂਪ ਧਾਰ ਕਰ ਸਕਦੀ ਹੈ? ਬਹੁਤ ਵੱਡੀ ਪਲੈਨਿੰਗ ਕੋਈ ਹੋਈ, ਫੇਰ ਹੀ ਕਤਲ ਹੋਇਆ।
ਜੀ, ਇੱਕ ਫਿਰ ਇੱਥੇ ਵੀ ਸਾਬਤ ਹੁੰਦਾ ਕਹਾਵਤਾਂ ਸਿਆਣਿਆਂ ਦੀ, ਜੈਸੀ ਬੈਠਕ ਉਸੀ ਸੋਧ।
ਹਾਂ ਬਿਲਕੁਲ, ਕਿਤੋਂ ਨਾ ਕਿਤੋਂ ਸੰਗਤ ਮਿਲੀ ਹੋਊ ਨਾ ਜੀ ਉਹ ਜੀ, ਹੈਨਾ? ਤੇ ਉਹ ਸੰਗਤ ਦਾ ਅਸਰ, ਬਾਕੀ ਜਦੋਂ ਖੁਦ ਸ਼ੈਤਾਨ ਦਿਮਾਗ ਹੋਵੇ ਨਾ ਜੀ, ਸੰਗਤ ਵੀ, ਕੱਲੀ ਸੰਗਤ ਕੁਛ ਨਹੀਂ, ਮੇਰਾ ਕਿ ਮੰਨਣਾ ਹੋਰ ਹੈ ਵੀ ਕੱਲੀ ਸੰਗਤ ਕੁਛ ਨਹੀਂ ਕਰਦੀ। ਮੈਂ ਥੋੜੀ ਜਿਹੀ ਇੱਥੇ ਆਪਦੇ ਫੀਲਡ ਦੀ ਗੱਲ ਕਰਾਂ ਤਾਂ ਮੈਂ ਮੇਰੇ ਸਿੰਗਿੰਗ ਫੀਲਡ ਦੇ ਵਿੱਚ ਜਨਵਰੀ 1996 ਤੋਂ ਲੈ ਕੇ ਪੱਕੇ ਪੈਰੀਂ ਗੱਲ ਕਰਾਂ ਤਾਂ 2015 ਤੱਕ ਮੈਂ 18-19 ਸਾਲ ਜਿਹੜਾ ਉਹ ਇੰਨੇ ਵੱਡੇ ਪੱਧਰ ਤੇ ਵਿਚਰਿਆ ਆਪਣੇ ਫੀਲਡ ਦੇ ਵਿੱਚ ਮੇਰੇ ਉਸਤਾਦ ਜੀ ਅਣਖੀਲਾ ਸਾਹਿਬ ਹੋਰਾਂ ਦੇ ਨਾਲ, ਕਿ ਜਿੱਥੇ ਜਿਹੜਾ ਸੀ ਉਹ ਪਹਿਲੀ ਵਾਰ ਮੈਂ ਪ੍ਰੋਗਰਾਮ ਤੇ ਗਿਆ ਸੀ ਤੇ ਜੋ ਪ੍ਰੋਗਰਾਮ ਖਤਮ ਕਰਕੇ ਬੈਠੇ ਤਾਂ ਇੱਕ ਚੰਗੇ ਭਲੇ ਜ਼ਿਮੀਂਦਾਰ ਪਰਿਵਾਰ ਦੇ ਵਿੱਚ ਇੱਕ ਮਹਿਫਲ ਮਤਲਬ ਲੱਗੀ, ਬਹੁਤ ਵੱਡੇ ਟੇਬਲ ਤੇ ਬਹੁਤ ਸਾਰੇ ਗਲਾਸ ਲਿਆ ਕੇ ਸਭ ਦੇ ਅੱਗੇ ਰੱਖ ਦਿੱਤੇ ਗਏ। ਜਦੋਂ ਮੇਰੇ ਅੱਗੇ ਰੱਖਿਆ ਤਾਂ ਮੈਂ ਉਹ ਗਲਾਸ ਮੂਧਾ ਮਾਰਤਾ ਤੇ ਉਹ ਬੰਦਾ ਗਲਾਸ ਰੱਖਣ ਵਾਲਾ ਕਹਿੰਦਾ, ਭਾਊ, ਕਹਿੰਦਾ ਮਹਿਫਿਲ 'ਚ ਗਲਾਸ ਮੂਧਾ ਨਹੀਂ ਮਾਰੀਦਾ ਹੁੰਦਾ। ਤਾਂ ਉਸਤਾਦ ਜੀ ਕਹਿਣ ਲੱਗੇ ਵੀ ਇਹਨੂੰ ਨਹੀਂ ਪਤਾ ਮਹਿਫਲ ਮੁਹਫਲ ਦਾ, ਇਹ ਤਾਂ ਸੰਤ ਹੈ। ਮਤਲਬ ਸੰਤ ਸ਼ਬਦ ਬਹੁਤ ਵੱਡਾ, ਸੌਰੀ ਕਿਸੇ ਨੂੰ ਬੁਰਾ ਨਾ ਲੱਗੇ, ਮੈਂ ਉਹਨਾਂ ਦੇ ਸ਼ਬਦ ਦੱਸ ਰਿਹਾ। ਉਹ ਕਹਿੰਦੇ ਇਹਦਾ ਮਤਲਬ ਵੀ ਇਹ ਸਮਝ ਲੈ ਤੂੰ ਵੀ ਇਹਨੇ ਤਾਂ ਟੱਚ ਵੀ ਨਹੀਂ ਕੀਤੀ ਕਦੇ। ਉਹ ਬੰਦੇ ਨੇ ਮੈਨੂੰ ਇਹ ਗੱਲ ਆਖੀ ਸੀ, ਉਹ ਕਹਿੰਦਾ ਵੀ ਤੂੰ ਉਦੋਂ ਮਾਝੇ ਦੇ ਵਿੱਚ ਸੀ ਅਸੀਂ, ਕਹਿੰਦਾ ਵੀ ਤੂੰ ਜੇ ਹੁਣ ਤੱਕ ਨਹੀਂ ਨਾ ਪੀਤੀ ਆਂਦਾ ਤੇ ਅੱਜ ਤੋਂ ਬਾਅਦ ਤੂੰ ਇਹ ਸੋਚ ਲੈ ਕਿ ਤੂੰ ਨਵਾਂ ਆਇਆ ਲੱਗਦਾ। ਮੈਂ ਕਿਹਾ ਜੀ ਹਾਂ ਮੈਂ ਨਵਾਂ ਆਇਆ। ਉਹ ਕਹਿੰਦਾ ਫਿਰ ਤੂੰ ਸ਼ਰਾਬ ਦੇ ਦਰਿਆ 'ਚ ਆ ਗਿਆ, ਸਮੁੰਦਰ 'ਚ ਆ ਗਿਆ, ਇੱਥੇ ਤਾਂ ਕਦੇ ਨਾ ਕਦੇ ਡੁਬਕੀ ਲਾਏਂਗਾ। ਤੇ ਮੈਂ ਉਹ ਗੱਲ ਨੂੰ ਦਿਮਾਗ ਦੇ ਵਿੱਚ ਰੱਖਿਆ ਸੀ। ਬਹੁਤ ਵਾਰੀ ਬੈਠੇ, ਬਹੁਤ ਵੱਡੀਆਂ ਮਹਿਫਲਾਂ 'ਚ ਬੈਠੇ, ਪਰ ਮੈਂ ਉੱਥੇ ਕੋਲਡ ਡਰਿੰਕ, ਖਾਰਾ ਪਾਣੀ ਜਾਂ ਮੰਨ ਲਓ ਕਿ ਦਾਲ ਰੋਟੀ, ਸਬਜ਼ੀ ਰੋਟੀ ਨਾਲ ਸਾਰਾ ਕੁਝ ਕਰਕੇ ਉੱਠ ਪੈਂਦਾ ਸੀਗਾ। ਮੈਂ ਕਦੇ ਉਹਨੂੰ ਟੱਚ ਨਹੀਂ ਕੀਤਾ ਸੀ। ਇਹ ਚੀਜ਼ ਵੀ ਹੁੰਦੀ ਹੈ ਕਿ ਸੰਗਤ ਦੇਖੋ, ਜਦੋਂ 18-19 ਸਾਲ ਤੁਸੀਂ ਉਸ ਫੀਲਡ 'ਚ ਵਿਚਰਨਾ ਕਿ ਜਿੱਥੇ ਸ਼ਰਾਬ ਕਬਾਬ ਜਿਹੜਾ ਹੈਗਾ ਉਹ ਪਹਿਲਾਂ ਮੁੱਖ ਹੁੰਦਾ ਜ਼ਿਆਦਾਤਰ, ਕਿਉਂਕਿ ਤੁਸੀਂ ਖੁਸ਼ੀ ਦੇ ਪ੍ਰੋਗਰਾਮਾਂ 'ਚ ਜਾਣਾ ਤੇ ਉੱਥੇ ਤੁਹਾਨੂੰ ਇਹ ਚੀਜ਼ਾਂ ਟੱਕਰਨੀਆਂ। ਉਹਨਾਂ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਮੈਂ ਕਦੇ ਉਸ ਲੈਵਲ ਤੇ ਨਹੀਂ ਗਿਆ ਕਿ ਜਿੱਥੇ ਬੰਦਾ ਕਹਦੇ ਕਿ ਹਾਂ ਯਾਰ ਇਹ ਤਾਂ ਪੀਤੇ ਬਿਨਾਂ ਰੋਟੀ ਨਹੀਂ ਖਾਂਦਾ।
ਜੀ
ਠੀਕ ਹੈ ਜੀ। ਕੱਲੀ ਸੰਗਤ ਕੁਝ ਨਹੀਂ ਕਰਦੀ, ਬੰਦੇ ਦਾ ਆਪਣਾ ਮਨ ਇੱਕ ਹੋਣਾ ਚਾਹੀਦਾ ਕਿ ਮੈਂ ਆਹ ਮੇਰੇ ਵਾਸਤੇ ਚੰਗਾ, ਆਹ ਮੇਰੇ ਵਾਸਤੇ ਬੁਰਾ। ਮੈਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਪਤਾ ਸੀ, ਮੈਨੂੰ ਪਤਾ ਸੀ ਕਿ ਜਸਵਿੰਦਰ ਤੇਰੀ ਜਿਹੜੀ ਲਾਈਫ ਹੈ ਹਾਲੇ ਉਹ ਮਹਿਫਲਾਂ ਲਾਉਣ ਵਾਲੀ ਨਹੀਂ, ਤੇ ਤੈਨੂੰ ਜਿਹੜਾ ਤੂੰ ਸਟਰਗਲ ਕਰਨਾ ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਫੈਮਿਲੀ ਵਾਸਤੇ, ਪਰਿਵਾਰ ਵਾਸਤੇ ਬਹੁਤ ਕੁਝ ਪਿੱਛੇ ਕਰਨ ਵਾਲਾ ਪਿਆ, ਅੱਗੇ ਬਹੁਤ ਕੁਝ ਕਰਨ ਵਾਲਾ ਪਿਆ। ਤੇ ਉਹਨਾਂ ਚੀਜ਼ਾਂ ਨੂੰ ਸੋਚ ਕੇ ਦਿਲ ਹੀ ਨਹੀਂ ਕਰਦਾ ਸੀਗਾ। ਨਾਲ ਦਿਆਂ ਨੇ ਇਹ ਵੀ ਕਹਿਣਾ, ਬਹੁਤ ਬੰਦਿਆਂ ਨੇ ਸਵਾਲ ਕਰਨਾ, ਯਾਰ ਜਦੋਂ ਚੱਲ ਰਹੀ ਹੋਵੇ ਤੇ ਬੰਦੇ ਦਾ ਮੱਲੋ ਮੱਲੀ ਦਿਲ ਕਰਦਾ। ਮੈਂ ਕਿਹਾ ਉਹ ਦਿਲ ਕਰਨ ਵਾਲਾ ਜਿਹੜਾ ਕੀੜਾ ਉਹ ਦਿਮਾਗ 'ਚ ਹੈ ਹੀ ਨਹੀਂਗਾ, ਪੁਰਜਾ ਹੀ ਨਹੀਂ ਹੈਗਾ ਦਿਮਾਗ 'ਚ ਉਹ। ਇਸ ਕਰਕੇ ਮੈਨੂੰ ਨਹੀਂ ਲੱਗਦਾ, ਮੈਨੂੰ ਤਾਂ ਐਂ ਲੱਗਦਾ ਜਿਵੇਂ ਤੁਸੀਂ ਮੇਰੇ ਨਾਲ ਬੈਠੇ ਚਾਹ ਪੀ ਰਹੇ ਹੋ, ਤੁਹਾਡੇ ਸਾਰਿਆਂ ਦੇ ਹੱਥ ਦੇ ਵਿੱਚ ਗਲਾਸੀਆਂ ਤੇ ਉਹਦੇ ਵਿੱਚ ਤੁਹਾਡਾ ਸ਼ਕਤੀ ਵਾਟਰ ਭਰਿਆ ਹੋਇਆ, ਤੇ ਮੇਰੇ ਹੱਥ ਦੇ ਵਿੱਚ ਚਾਹ ਦਾ ਕੌਫੀ ਦਾ ਕੱਪ ਹੈ ਜਾਂ ਮੇਰੇ ਹੱਥ ਦੇ ਵਿੱਚ ਕੋਲਡ ਡਰਿੰਕ ਦਾ ਗਲਾਸ ਹੈ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਸੰਗਤ ਨਹੀਂ ਬਹੁਤਾ ਅਸਰ ਪਾਉਂਦੀ, ਜਿਹੜਾ ਆਪਣਾ ਖੁਦ ਦਾ ਦਿਮਾਗ ਵਿਗੜ ਜੇ ਨਾ, ਸ਼ੈਤਾਨ ਹੋ ਜੇ, ਉਹ ਬਹੁਤ ਅਸਰ ਕਰਦਾ। ਜਦੋਂ ਦਿਮਾਗ ਕੁਝ ਹੋਰ ਦਿਖਾਉਣ ਲੱਗ ਪਏ ਤੁਹਾਨੂੰ, ਤੁਹਾਡੇ ਤੋਂ ਹਟ ਕੇ, ਜਿੱਥੇ ਤੁਸੀਂ ਬੈਠੇ ਹੋ ਨਾ ਉਹਦੇ ਤੋਂ ਹਟ ਕੇ ਤੁਹਾਨੂੰ ਐਡਵਾਂਸ ਹੋਰ ਬਹੁਤ ਕੁਝ ਦਿਖਾਉਣ ਲੱਗ ਪਏ ਦਿਮਾਗ ਕਿ ਤੂੰ ਆਹ ਕਰ ਸਕਦਾ, ਜੇ ਤੂੰ ਆਹ ਪੁੱਠਾ ਕੰਮ ਕਰਦੇ, ਆਹ ਕਰ ਸਕਦਾ, ਉਹ ਕਰ ਸਕਦਾ, ਫਿਰ ਦਿਮਾਗ ਜਿਹੜਾ ਉਹ ਸ਼ੈਤਾਨ ਦਿਮਾਗ ਬਹੁਤ ਪੁੱਠੇ ਕੰਮ ਕਰਾ ਦਿੰਦਾ। ਉਹ ਕਹਿੰਦੇ ਵਿਹਲਾ ਦਿਮਾਗ ਸ਼ੈਤਾਨ ਦਾ ਘਰ ਹੁੰਦਾ। ਜਦੋਂ ਕਿਤੇ ਵਿਹਲਾ ਰਹਿ ਗਿਆ ਹੋਊ ਨਾ ਰੁਪਿੰਦਰ ਕੌਰ ਦਾ ਦਿਮਾਗ, ਉਦੋਂ ਕਦੇ ਉਹ ਸ਼ੈਤਾਨੀ ਦਿਮਾਗ 'ਚ ਵੜ ਗਈ ਕਿ ਜਿਹੜਾ ਅਸਲੀ ਤੇਰਾ ਘਰ ਵਾਲਾ ਉਹਨੂੰ ਮਾਰ ਦੇ, ਜਿਹੜਾ ਨਕਲੀ ਤੇਰਾ ਘਰ ਵਾਲਾ ਉਹਨੂੰ ਤੂੰ ਐਕਸੈਪਟ ਕਰ ਲੈ ਤੇ ਉਹਦੇ ਨਾਲ ਸ਼ਾਇਦ ਤੂੰ ਜ਼ਿੰਦਗੀ ਚੰਗੀ ਕੱਟ ਸਕੇ। ਪਰ ਮੈਂ ਇੱਕ ਗੱਲ ਕਹਿ ਦਿਆਂ ਇੱਥੇ, ਖਾਸ ਕਰ ਮੈਂ ਔਨ ਕੈਮਰਾ ਕੁੜੀਆਂ ਨੂੰ ਖਾਸ ਕਰ ਕਹਿ ਦਿਆਂ ਅੱਜ ਦੇ ਸਮੇਂ 'ਚ ਕਿ ਮੁੰਡੇ ਜਿਹੜੇ ਆ ਨਾ, ਮੁੰਡੇ ਅੱਜ ਕੱਲ੍ਹ ਸਾਰੇ ਨਹੀਂ ਮੈਂ ਕਹਿੰਦਾ, ਕੁਝ ਪਰਸੈਂਟ ਮੁੰਡੇ, ਕੁੜੀਆਂ ਵੀ ਹੈਗੀਆਂ ਜਿਹੜੇ ਸ਼ਿਕਾਰੀ ਹੈ। ਇੱਕ ਇੱਕ ਮੁੰਡੇ ਨੇ 20-20 ਕੁੜੀਆਂ ਰੱਖੀਆਂ ਹੋਈਆਂ, ਇੱਕ ਇੱਕ ਕੁੜੀ ਨੇ 10-10 20-20 ਮੁੰਡੇ ਰੱਖੇ ਹੋਏ ਆ। ਇਹ ਉਹੀ ਹੈ ਜਿਹਨਾਂ ਦੇ ਦਿਮਾਗ ਦੇ ਵਿੱਚ ਸ਼ੈਤਾਨੀ ਚੀਜ਼ਾਂ ਵੜੀਆਂ ਹੋਈਆਂ, ਜਿਨ੍ਹਾਂ ਨੂੰ ਲੱਗਦਾ ਕਿ ਆਹ ਲਾਈਫ ਜਿਹੜੀ ਹੈਗੀ ਆ ਇੱਥੇ ਵੀ ਮਿਲ ਲਾ, ਉੱਥੇ ਵੀ ਮਿਲ ਲਾ, ਉੱਥੇ ਵੀ ਮਿਲ ਲਾ, ਕੀ ਫਰਕ ਪੈਂਦਾ। ਉਹ ਜਿਹੜੀਆਂ ਚੀਜ਼ਾਂ ਨੇ ਜੀ, ਉਹ ਮਾਂ ਪਿਓ ਤੇ ਬੜਾ ਮਾੜਾ ਡੂੰਘਾ ਅਸਰ ਪਾਉਂਦੀਆਂ। ਤੇ ਉਹੀ ਹੁਣ ਤੁਸੀਂ ਦੇਖੋ ਕਿ ਰੁਪਿੰਦਰ ਕੌਰ ਤਾਂ ਜੇਲ੍ਹ 'ਚ ਬੈਠ ਗਈ ਜਾ ਕੇ, ਕਦੋਂ ਉਹਦੇ ਦਿਮਾਗ 'ਚੋਂ ਸ਼ੈਤਾਨੀ ਆਈ, ਕਿਵੇਂ ਆਈ, ਕਿਵੇਂ ਨਾ ਆਈ। ਹੁਣ ਇਹ ਮੰਨ ਕੇ ਚੱਲੋ ਕਿ ਜਦੋਂ ਗੁਰਵਿੰਦਰ ਦੀ ਨਹੀਂ ਬਣ ਸਕੀ ਤਾਂ ਜਿਹੜਾ ਮਗਰ ਕੰਜਰ ਉਹਦੇ ਵਾਸਤੇ ਆਹ ਕੁਝ ਕਰ ਗਿਆ, ਉਹਨੂੰ ਕਿਵੇਂ ਲੱਗਿਆ ਕਿ ਮੇਰੀ ਬਣ ਜਾਊ, ਜਦੋਂ ਜਿਹਨੇ ਸਿਹਰਿਆਂ ਨਾਲ ਵਿਆਹ ਕੇ ਲਿਆਂਦੀ ਉਹਦੀ ਨਹੀਂ ਬਣ ਸਕੀ। ਇਸ ਕਰਕੇ ਮੈਂ ਕਹਿੰਦਾ ਕਿ ਹੁਣ ਉਹ ਤਾਂ ਬੈਠ ਗਈ ਜੇਲ੍ਹ ਦੇ ਵਿੱਚ, ਉਹਦੇ ਮਾਂ ਪਿਓ ਦੇ ਦਿਲ ਤੇ ਕੀ ਬੀਤ ਰਹੀ ਹੋਊਗੀ। ਅਸੀਂ ਉਹਦੇ ਹੱਕ 'ਚ ਫੈਸਲਾ ਲਈਏ ਨਾ ਲਈਏ, ਅਸੀਂ ਆਪਦੀ ਜ਼ੁਬਾਨ ਤੇ ਖਰੇ ਉਤਰੀਏ, ਕੱਲ੍ਹ ਨੂੰ ਸਮਾਜ ਕੀ ਕਹੂਗਾ ਜੀ, ਅਸੀਂ ਉਹਦੇ ਮਗਰ ਖੜੇ ਲੋਕ ਕੀ ਕਹਿਣਗੇ। ਮਾਂ ਪਿਓ ਜਿਹੜੇ ਆ ਨਾ, ਮਤਲਬ ਇਕੱਲੇ ਗੁਰਵਿੰਦਰ ਦੇ ਨਹੀਂ, ਰੁਪਿੰਦਰ ਦੇ ਵੀ ਜਿਉਂਦੇ ਜੀ ਮਰ ਗਏ ਇੱਕ ਹਿਸਾਬ ਨਾਲ।